ਆਪਾਂ ਇਹ ਕਹਿ ਸਕਦੇ ਵੀ ਦੁਨੀਆ ਦਾ ਸੁਪਰ ਕੁਆਲਿਟੀ, ਸੁਪਰ ਰੇਟ ਦੇ ਵਿੱਚ ਤੇ ਸੁਪਰ ਡਿਜ਼ਾਈਨ ਮਿਲ ਸਕਦਾ।
ਡਿਜ਼ਾਈਨ ਮਿਲ ਜਾਂਦਾ ਬਿਲਕੁਲ ਜੀ, ਨਾਲੇ ਵਧੀਆ ਆ ਜਾਂਦੀ ਆ।
ਥਾਰ ਨਾਲੋਂ ਬਾਹਲੀਆਂ ਸੁੱਚਾਂ ਸਿੰਕ ਤੇ ਥਾਰ ਨਾਲੋਂ ਬਾਹਲੀਆਂ।
ਤੇ ਸਟੀਮ ਇਕੱਠੇ ਪਲੇ ਹੋ ਜਾਣਗੇ ਜੀ।
ਤੇ ਆ ਜਿਵੇਂ ਪੈਸੇ ਰੱਖਣ ਵਾਲਾ ਲੋਕਰ ਹੁੰਦਾ, ਵਾਸ਼ਰੂਮ ਤੁਹਾਡਾ ਇਹ ਜਿਹਾ ਵੀ ਹੋ ਸਕਦਾ, ਇਹੋ ਜਿਹਾ ਵੀ ਹੋ ਸਕਦਾ। ਆਹ ਕੀ ਚੀਜ਼ ਆ ਯਾਰ ਆਹ?
ਇਹ ਜੇ ਤੁਸੀਂ ਦੇਖ ਰਹੇ ਹੋ, ਇਹ ਹਾਈਲਾਈਟਰ ਨੇ ਇਹਦੇ ਵਿੱਚ।
ਹਾਂ, ਮਤਲਬ ਅੱਗੇ ਮੈਂ ਕਹਿਣਾ ਹੁੰਦਾ ਵੀ ਜਿਹਨੇ ਘਰ ਪਾਉਣਾ ਉਹ ਵੀਡੀਓ ਦੇਖੋ। ਅੱਜ ਮੈਂ ਤੁਹਾਨੂੰ ਕਹਿਣਾ ਵੀ ਜਿਹੜੇ ਬੰਦੇ ਨੇ ਸ਼ੋਰੂਮ ਪਾਉਣਾ ਉਹ ਬੰਦਾ ਵੀਡੀਓ ਦੇਖਿਓ। ਲੁਧਿਆਣੇ ਦੇ ਵਿੱਚ, ਲੁਧਿਆਣੇ ਵਾਲਿਓ ਯਾਰ ਤੁਸੀਂ ਵਾਕਈ ਕਮਾਲ ਆ। ਵਾਕਈ ਇਹ ਦੁਨੀਆ ਦੇ ਅਮੀਰ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਆ ਜਿੱਥੇ ਇਹੋ ਜਿਹੇ ਸ਼ੋਰੂਮ ਆ ਯਾਰ, ਇਹੋ ਜਿਹੇ ਸ਼ੋਰੂਮ ਲੁਧਿਆਣੇ ਨੂੰ ਲੁਧਿਆਣਾ ਬਣਾਉਣ ਵਾਲੇ ਸ਼ੋਰੂਮ ਆ। ਅੱਜ ਨਾ ਸੱਜਣੋ ਆਪਾਂ ਸਹਿਰਾ ਜੋਤ ਵਾਲਿਆਂ ਦੇ ਆਏ ਆ ਲੁਧਿਆਣੇ। ਆਪਣੇ ਨਾਲ ਆ ਸਹਿਜਪ੍ਰੀਤ। ਸਹਿਜਪ੍ਰੀਤ ਬੜੇ ਸਹਿਜ ਨਾਲ ਆਪਾਂ ਨੂੰ ਸਾਰਾ ਸ਼ੋਰੂਮ ਵਿਜ਼ਿਟ ਕਰਾਊਗਾ। ਲੈ ਵੀ ਜਦੋਂ ਤੁਸੀਂ ਇੱਥੇ ਸ਼ੋਰੂਮ ਦੇ ਵਿੱਚ ਵੜੋਗੇ ਨਾ ਤਾਂ ਸਭ ਤੋਂ ਪਹਿਲਾਂ ਟੂਟੀਆਂ ਆ ਜਾਂਦੀਆਂ, ਟੂਟੀਆਂ ਦਾ ਡਿਪਾਰਟਮੈਂਟ ਆ ਜਾਂਦਾ, ਬਾਥਰੂਮਾਂ ਦਾ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ ਜੀ। ਜਿਹੜੀ ਘਰ ਦੀ ਆਪਣੀ ਸਟਾਰਟਿੰਗ ਵੀ ਹੁੰਦੀ ਆ, ਜਿਹੜੇ ਆਪਾਂ ਪ੍ਰੋਡਕਟ ਰੱਖੇ ਹੋਏ ਆ, ਪਹਿਲਾਂ ਲੱਗਦੇ ਆ ਡਾਈਵਰਟਰ ਲੱਗਦੇ ਆ ਜਾਂ ਫਿਰ ਲੱਗਦਾ ਟੈਂਕ, ਉਹ ਸੈਂਟਰੀਵੇਅਰ ਦਾ ਡਿਪਾਰਟਮੈਂਟ।
ਹੂੰ ਹੂੰ ਯਾਰ ਸਾਰਿਆਂ ਨੂੰ ਪਹਿਲਾਂ ਜਦੋਂ ਰਿਸ਼ਤੇਦਾਰ ਆਉਂਦਾ ਤੇ ਟੂਟੀ ਤੋਂ ਕੰਮ ਸ਼ੁਰੂ ਹੁੰਦਾ, ਆਪਾਂ ਪਾਣੀ ਭਰਦੇ ਆ ਜਾਂ ਹੱਥ ਧੋਂਦੇ ਆ, ਹਨਾ?
ਹਾਂਜੀ, ਕੰਮ ਬਿਲਕੁਲ ਬਿਲਕੁਲ ਬਿਲਕੁਲ। ਉਹਦੇ ਵਿੱਚ ਹੀ ਆਪਾਂ ਨੂੰ ਜਿਵੇਂ ਤੁਸੀਂ ਦੇਖੋਗੇ ਤਾਂ ਅਲੱਗ-ਅਲੱਗ ਕਲਰ ਆਪਸ਼ਨ ਦੇ ਵਿੱਚ ਵੀ ਰੇਂਜ ਆ, ਨਾਲੇ ਗਰੰਟੀ ਵਾਲੀਆਂ ਚੀਜ਼ਾਂ ਨੇ।
ਸਭ ਤੋਂ ਪਹਿਲਾਂ ਰਿਸ਼ਤੇਦਾਰ ਆਉਂਦਾ, ਉਹ ਪਤਾ ਕੀ ਕਹਿੰਦਾ? ਬਾਈ ਵਾਸ਼ਰੂਮ ਕਿੱਥੇ ਆ?
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ ਜੀ।
ਠੀਕ ਹੈ ਕਿ ਨਹੀਂ?
ਬਿਲਕੁਲ, ਨੇਚਰ ਕਾਲ।
ਤਾਂ ਸਭ ਤੋਂ ਪਹਿਲਾਂ ਵਾਸ਼ਰੂਮ ਕਿੱਥੇ ਆ ਤੁਹਾਡਾ?
ਵਾਸ਼ਰੂਮ ਵਿੱਚ
ਤਾਂ ਵਾਸ਼ਰੂਮ ਤੁਹਾਡਾ ਇਹੋ ਜਿਹਾ ਵੀ ਹੋ ਸਕਦਾ
ਇਹ ਗਲਾਸ ਪਾਰਟੀਸ਼ਨ ਆ ਜਾਂਦੀ ਹੈ ਸਰ। ਇਹ 'ਚ ਵੀ ਕਲਰ ਆਪਸ਼ਨ ਦੇ ਵਿੱਚ ਆਪਣੇ ਕੋਲੇ ਕਾਫੀ ਵੈਰਾਈਟੀ ਮਿਲ ਜੂਗੀ। ਇਹ ਜਿਵੇਂ ਬਲੈਕ ਵਿੱਚ ਲੱਗੀ ਹੋਈ ਆ, ਇਹੀ ਕਲਰ ਤੁਹਾਨੂੰ ਰੋਜ਼ ਗੋਲਡ 'ਚ ਵੀ ਮਿਲ ਜੂਗਾ, ਗੋਲਡਨ 'ਚ ਵੀ ਮਿਲ ਜੂਗਾ ਤੇ ਕ੍ਰੋਮ ਵਿੱਚ ਤਾਂ ਫਿਨਿਸ਼ਿੰਗ 'ਚ ਆ ਹੀ ਜਾਣਾ।
ਜੀ ਜੀ
ਨਾਲੇ ਕਸਟਮਾਈਜ਼ੇਬਲ ਆ, ਜਿਹੜੇ ਮਰਜ਼ੀ ਸਾਈਜ਼ ਵਿੱਚ ਤੁਸੀਂ ਬਣਾ ਸਕਦੇ ਹੋ ਇਹ ਚੀਜ਼ਾਂ ਨੂੰ।
ਜੀ। ਤੇ ਉਦੋਂ ਬਾਅਦ ਵਾਸ਼ਰੂਮ ਤੁਹਾਡਾ ਇਹ ਜਿਹਾ ਵੀ ਹੋ ਸਕਦਾ, ਇਹੋ ਜਿਹਾ ਵੀ ਹੋ ਸਕਦਾ ਵੀ ਜਿਹਦੇ ਵਿੱਚੋਂ ਆ ਜਿੰਨੇ ਨਾ ਆ ਧੱਫੜ ਜੇ ਆ ਧੱਫੜ ਜੇ ਦੇਖਦੇ ਜਿਵੇਂ ਮੱਛਰ ਲੜਿਆ ਹੁੰਦਾ, ਇਹ ਕੱਲੇ ਕੱਲੇ ਜੋ ਬੁਲਬੁਲੇ ਨਿਕਲਦੇ ਆ ਪੁੱਤ ਦੇ ਇਹ।
ਬਿਲਕੁਲ ਜੀ, ਇਹ ਬਬਲ ਬਾਥ ਆ ਜਾਂਦੇ ਆ, ਏਅਰ ਜੈਟ ਆ ਜਾਂਦੇ ਆ, ਮਸਾਜਰ ਆ ਜਾਂਦਾ ਪਿੱਛੋਂ ਦੀ ਇਹਦੇ।
ਹਾਂ ਹੂੰ
ਤੇ ਇਹ ਥ੍ਰੀ ਸੀਟਰ ਆ, ਓਪਨੇਬਲ ਸਪਾ ਆ। ਨਾਲੇ ਸਭ ਤੋਂ ਵੱਡਾ ਜਕੂਜ਼ੀ ਵੀ ਆਪਣੇ ਕੋਲੇ ਡਿਸਪਲੇ 'ਚ ਪਿਆ, ਉਹ ਅਰਾਊਂਡ ਅਰਾਊਂਡ ਵੀਹ ਤੀਹ ਫੁੱਟ ਦੀ ਰੇਂਜ ਦੇ ਵਿੱਚ ਚਲੇ ਜਾਂਦਾ ਆ, ਪਰ ਸਭ ਤੋਂ ਵੱਡਾ ਪਚਵੰਜਾ ਸਕੁਅਰ ਫੀਟ, ਪਚਵੰਜਾ ਫੁੱਟ ਦੀ ਲੈਂਥ ਦੇ ਵਿੱਚ ਆਉਂਦਾ ਜਕੂਜ਼ੀ।
ਹੂੰ ਹੂੰ ਅੱਛਾ, ਬਣਿਆ ਤਣਿਆ ਪੂਲ ਹੀ ਆ।
ਬਣਿਆ ਤਾਂ ਪੂਲ ਹੀ ਹੈ ਜੀ।
ਆ ਜਾਓ ਅੰਦਰ ਆ ਜਾਓ। ਪ੍ਰੀਤ ਆ ਦੇਖ, ਲੋਡ ਪੈਂਦਾ ਮਨ ਤੇ। ਆ ਕੀ ਆ ਯਾਰ?
ਇਹ ਸੀਲਿੰਗ ਸ਼ਾਵਰ ਦਾ ਕਨਸੈਪਟ ਆ ਸਰ।
ਹਾਂ,
ਇਹ ਲਾਈਵ ਡੈਮੋ ਚਲਾਇਆ ਪਿਆ ਵਾ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਫਲੋ ਜਿਹੜੇ ਸੀਲਿੰਗ ਵਿੱਚੋਂ ਸ਼ਾਵਰ ਦੇ ਵਿੱਚ ਆਉਂਦੇ ਆ ਨਾ, ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਜੀ।
ਅੱਛਾ। ਹੂੰ ਤੇ ਆ ਆਹਾ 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 ਆਹ ਕਾਹਤੋਂ ਐ ਬਣਾਇਆ?
ਇਹ ਸਰ ਸ਼ਾਵਰ ਲੈਣ ਵਾਸਤੇ ਆ, ਨਾਲ ਸਟੀਮਰ ਕਈਆਂ ਨੂੰ ਲੋੜ ਹੁੰਦੀ ਆ, ਵਿੱਚ ਹੀ ਹੈ ਜੀ। ਇਹ ਪੂਰਾ ਕੈਬਿਨ ਦੇ ਵਿੱਚ ਜਿਵੇਂ ਤੁਸੀਂ ਖੜੇ ਹੋਏ ਨਾ, ਸ਼ਾਵਰ ਤੇ ਸਟੀਮ ਇਕੱਠੇ ਪਲੇ ਹੋ ਜਾਣਗੇ ਜੀ।
ਤੇ ਆ ਜਿਵੇਂ ਪੈਸੇ ਰੱਖਣ ਵਾਲਾ ਲੋਕਰ ਹੁੰਦਾ।
ਜਿਵੇਂ ਠੰਡ 'ਚ ਸਟੀਮ ਦੀ, ਤਾਂ ਉਹ ਵੀ ਇਹਦੇ ਵਿੱਚ। ਇਹ ਲੱਕੜ ਦਾ ਬਣ ਜਾਂਦਾ ਜੀ, ਕੋਰੀਅਨ ਵੁੱਡ ਹੈ ਜੀ ਇਹ।
ਹੂੰ
ਇਹ ਸੋਨਾ ਬਾਥ ਇਹਨੂੰ ਕਹਿ ਦਿੰਦੇ ਆ। ਇਹ ਡਰਾਈ ਹੀਟ ਦਾ ਪ੍ਰੋਸੈਸ ਹੈ ਜੀ ਇੱਕ ਤਰ੍ਹਾਂ ਦਾ। ਜਿਹੜੇ ਐਕਸਟਰਾ ਆਪਣੀ ਸਕਿਨ ਦੇ ਵਿੱਚ ਫੈਟ ਹੁੰਦੀ ਹੈ ਨਾ ਜੀ, ਚਰਬੀ ਹੁੰਦੀ ਹੈ, ਉਹਨੂੰ ਲੂਜ਼ ਕਰਨ ਦੇ ਵਿੱਚ ਕੰਮ ਆਉਂਦਾ ਇਹ। ਨਾਲੇ ਟੈਨਿੰਗ ਵਗੈਰਾ ਜਿਹੜੀ ਸਾਰੀ ਰਿਮੂਵੇਬਲ ਇਹਦੇ ਵਿੱਚ ਹੁੰਦੀ ਹੈ ਇਹਦੇ ਵਿੱਚ।
ਤੇ ਆਹ ਬਟਨਾਂ ਬੁਟਨਾਂ ਤੋਂ ਵੱਧ ਘੱਟ ਹੋ ਜਾਂਦਾ ਟੈਂਪਰੇਚਰ।
ਇਹ ਸਾਰੀ ਡਿਜੀਟਲ ਹੈ। ਹਾਂਜੀ ਹਾਂਜੀ ਬਿਲਕੁਲ ਜੀ।
ਆਹ ਦੇਖ ਪ੍ਰੀਤ, ਇੱਧਰ ਸੋਨੇ ਦਾ ਬਾਥਰੂਮ ਲੱਗਿਆ, ਸ਼ੇਖ ਸ਼ੂਖ ਆਉਂਦੇ ਆ ਇੱਥੇ। ਆਹ ਦੇਖ, ਆਹ ਸ਼ੇਖਾਂ ਦੇ ਘਰਾਂ 'ਚ ਦੇਖਿਆ ਲੱਗਿਆ। ਯਾਰ ਆਹ ਸੋਨਾ ਲੈ ਤਾਂ ਨਹੀਂ ਜਾਊਗਾ ਉੱਤੋਂ?
ਨਹੀਂ ਨਹੀਂ ਜੀ, ਦਸ ਸਾਲ ਦੀ ਤਾਂ ਕੰਪਨੀ ਦੀ ਵਾਈਜ਼ ਸ਼ੋਰਟੀ ਹੈ ਜੀ ਆਹ ਚੀਜ਼ ਤੇ।
ਜੀ,
ਜਿਹੜੀ ਕਲਰ ਕੋਟਿੰਗ ਦੀ ਲਾ ਲਓ, ਕੋਈ ਵੀ ਜਿਹੜੀ ਫੀਚਰਿੰਗ ਖਰਾਬ ਹੁੰਦੀ ਹੈ, ਦਸ ਸਾਲ ਦੀ ਸ਼ੋਰਟੀ ਹੈ ਜੀ ਇਹਦੀ, ਕੰਪਨੀ ਦੇਊਗੀ ਜੀ।
ਕੰਪਨੀ ਦੇਊਗੀ।
ਬਿਲਕੁਲ
ਚਲੋ ਆਜੋ ਸੈਕੰਡ ਫਲੋਰ ਤੇ ਚੱਲਦੇ ਆਂ। ਲੈ ਵੀ ਮੰਨ ਲਓ ਆਹ ਆ ਆ ਗਈ ਪਹਿਲੀ ਫਲੋਰ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਇਹ
ਹਜੇ ਆਪਾਂ ਟੂਟੀਆਂ ਵਾਲੇ ਅੱਜ ਹਜੇ ਆਪਾਂ ਮਹਿਮਾਨਾਂ ਨੂੰ ਬਾਥਰੂਮਾਂ ਚੋਂ ਬਾਹਰ ਨਹੀਂ ਕੱਢਿਆ।
ਬਿਲਕੁਲ ਜੀ ਬਿਲਕੁਲ। ਇਹ 'ਚ ਸਾਰੀ ਇੱਕ ਵਾਰੀ ਆਪਾਂ ਆਪਸ਼ਨ ਦੇਖ ਲਾਂਗੇ ਕਿ ਕੀ ਕੀ ਆਉਂਦੀ ਆ।
ਹੂੰ ਹੂੰ
ਆਪਣੇ ਕੋਲ ਸਾਰੀ ਚੀਜ਼ਾਂ ਹੀ ਵੈਸੇ ਅਵੇਲੇਬਲ ਨੇ, ਛੋਟੀ ਤੋਂ ਛੋਟੀ ਚੀਜ਼ ਲੈ ਕੇ ਟਾਵਲ ਰੈਕ ਵੀ, ਬੇਸਨ ਵੀ, ਸੀਟਸ ਵੀ, ਉਹ ਵੀ ਨਾਲੇ ਲੇਟੈਸਟ ਕਨਸੈਪਟ ਦੇ ਵਿੱਚ ਨੇ।
ਹੂੰ
ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਲੇਟੈਸਟ ਕਨਸੈਪਟ ਦੇ ਵਿੱਚ ਚੀਜ਼ਾਂ ਨੇ। ਜਿਵੇਂ ਆਹ ਤੁਸੀਂ ਨਹੀਂ ਨਹੀਂ ਜੀ, ਦਸ ਸਾਲ ਦੀ ਹਰੇਕ ਚੀਜ਼ ਜਿਹੜੀ ਤੁਸੀਂ ਚੀਜ਼ਾਂ ਦੇਖ ਰਹੇ ਹੋ, ਸਾਰੀ ਕੰਪਨੀ ਦਸ ਸਾਲ ਦੀ ਸ਼ੋਰਟੀ ਲੈ ਕੇ ਹੀ ਚੀਜ਼ਾਂ ਵੇਚਦੇ ਆ।
ਆ ਆ ਲੈ ਤਾਂ ਨਹੀਂ ਜਾਊ, ਆ ਆ ਲੈ ਤਾਂ ਨਹੀਂ ਜਾਊ। ਵਾਹ
ਨਾਰਮਲ ਕੋਈ ਚੀਜ਼ ਨਹੀਂ ਰੱਖੀ ਹੋਈ।
ਪ੍ਰੀਤ, ਆ ਇੱਧਰ ਉਰੇ ਆਓ, ਇੱਕ ਤੈਨੂੰ ਹੋਰ ਦਿਖਾਵਾਂ ਚੀਜ਼। ਇੱਧਰ ਆਈ, ਆ ਆ ਆਈ ਆਈ ਸਹਿਜ, ਆਈ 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 ਮੱਖਣਾ। ਇਹ ਆ ਦੇਖ, ਹੈਂ, ਇਹ ਨਾ ਦੀਵਾਲੀ ਵੇਲੇ ਚੌਖੜਾ ਦੀਵਾ ਜਾਂ ਧਰਦੇ ਹੁੰਦੇ ਸੀ ਆਟੇ ਦਾ ਬਣਾ ਕੇ, ਪੰਜ ਉਹਦੇ ਹੁੰਦਾ ਕਈ ਪੱਤੀਆਂ ਜਿਹੀਆਂ ਲੱਗਦੀਆਂ, ਉਹ ਹੋ ਜਾ।
ਬਿਲਕੁਲ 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 ਜੀ, ਬਿਲਕੁਲ ਜੀ। ਇਹ 'ਚ ਵੀ ਕਲਰ ਆਪਸ਼ਨ ਵੀ ਤੁਹਾਨੂੰ ਹੋਰ ਵੀ ਮਿਲ ਜੂਗੀ ਇਹਦੇ ਵਿੱਚ।
ਹੈਂ,
ਜਿਵੇਂ ਆਹ ਪਈ ਆ, ਇਹ ਅਲੱਗ ਕਲਰ ਆ ਇਹਦੇ ਵਿੱਚ ਹੀ, ਸੇਮ ਦੇ ਵਿੱਚ ਹੀ। ਉਹ ਪਿਆ ਵਾ ਉਹ ਅਲੱਗ ਆ ਜੀ, ਉਹਦੇ ਵਿੱਚ ਹੀ ਸੇਮ ਦੇ ਕਲਰ ਦੇ ਵਿੱਚ ਹੀ।
ਲੈ ਲੈ, ਇਹੋ ਜੇ ਬਾਸ਼ ਵੇਸ਼ਣਾ ਵੀ ਤੁਹਾਡਾ ਹੱਥ ਧੋਣ ਨੂੰ ਜੀ ਨਹੀਂ ਕਰਨਾ, ਤੁਸੀਂ ਕਹਿਣਾ ਮੈਲਾ ਹੋ ਜੂ। ਹੂੰ
Wash basin, sink, kitchen sink ਜਿਹੜੀ ਹੋਊਗੀ ਵੈਰਾਈਟੀ, ਵੈਨਿਟੀਆਂ ਬਣੀਆਂ ਬਣਾਈਆਂ, ਇਹ ਸਾਰਾ ਕੁਝ।
ਓਏ ਓਏ ਭਰਾਵਾ, ਆਹਾ ਆਹਾ ਆਹਾ, ਆਹ ਕੀ ਨਿਕਲੂਗਾ?
ਨਿਕਲਣਗੇ ਥੱਲੋਂ ਹੋਰ। ਇਹ ਅਲੱਗ-ਅਲੱਗ ਸਿੰਕ ਦੀ ਆਪਸ਼ਨ ਹੈ ਜੀ ਆਪਾਂ ਨੂੰ। ਇਹ ਕੁਆਰਟਸ ਦੇ ਵਿੱਚ ਆ ਜੂਗੀ, ਸਟੇਨਲੈਸ ਸਟੀਲ ਦੇ ਵਿੱਚ ਸਿੰਕ ਮਿਲ ਜੂਗਾ।
ਅੱਛਾ, ਇਹ ਸੈਰਾ ਜੋਤ ਦਾ ਹੀ ਆ ਸਾਰਾ, ਕਿਉਂਕਿ ਬ੍ਰਾਂਡ ਸੈਰਾ ਜੋਤ ਆ ਤਾਂ ਸੈਰਾ ਜੋਤ ਦਾ ਹੀ ਸਾਰਾ ਕੁਝ ਆ ਇੱਥੇ।
ਬਿਲਕੁਲ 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 ਸਰ, ਬ੍ਰਾਂਡਡ ਵਾਈਜ਼ ਚੀਜ਼ਾਂ ਹੀ ਨੇ। ਹਾਂਜੀ ਹਾਂਜੀ ਹਾਂਜੀ। ਇਹ ਆਟੋਮੈਟਿਕ ਜਿਵੇਂ ਫਲਸ਼ਿੰਗ, ਜਿਵੇਂ ਆਪਣੀ ਤੁਸੀਂ ਕਹਿ ਲਓ ਇਹ 'ਚੋਂ ਅਲੱਗ-ਅਲੱਗ ਪਾਣੀ ਦਾ ਫਲੋ ਨਿਕਲਦਾ, ਜਿਵੇਂ ਆਰ ਓ ਟੈਪ ਵੀ ਵਿੱਚ ਆ ਜਾਂਦੀ ਹੈ ਜੀ ਇਹਦੇ। ਇਹ ਸੋਪ ਦੀ ਆ ਜਾਂਦੀ ਹੈ।
ਆਪਣੀ ਥਾਰ ਨਾਲੋਂ ਬਾਹਲੀਆਂ ਸੁੱਚਾਂ ਸਿੰਕ ਤੇ, ਥਾਰ ਨਾਲੋਂ ਬਾਹਲੀਆਂ ਬਾਹਲੇ ਫੰਕਸ਼ਨ ਆ। ਲੈ ਅੱਡ ਨਿਕਲਦਾ ਆ, ਅੱਡ ਧੋਂਦਾ ਆ, ਅੱਡ ਕਰਦਾ ਆ, ਚੱਕਰੀ ਜੀ ਅੱਡ ਆ, ਵਿੱਚ ਗਲਾਸ ਗਲੂਸ ਐਂ ਕਰਕੇ।
ਇਹ ਤੇ ਗਲਾਸ ਧਰ ਕੇ ਧੋਣ ਵਾਸਤੇ ਆ, ਇਹ ਸ਼ੈਂਪੂ ਵਾਸਤੇ, ਜਾਂ ਆਪਣਾ ਜਿਵੇਂ ਸਾਬਣ ਜਿਵੇਂ ਆਪਾਂ ਲਾਉਣਾ ਵਾ ਭਾਂਡਿਆਂ ਨੂੰ, ਇਹ ਉਹਦੇ ਵਾਸਤੇ ਆ।
ਲੈ ਇਹਦੇ ਚ ਦੀ ਪਾਣੀ ਅੱਡ ਆਉਂਦਾ, ਇਹਦੇ ਚ ਦੀ ਅੱਡ ਆਉਂਦਾ। ਆ ਜਾ ਆ ਜਾ ਗਾਹਾਂ ਆ ਜਾ, ਸਹਿਜ ਆ ਜਾ ਗਾਹਾਂ। ਆਹ ਕੀ ਲਾਈ ਬੈਠਾ ਰੌਲਾ ਗੋਲਾ ਜਾ? ਅੱਛਾ, ਆ ਆਹ ਦੇਖ ਪ੍ਰੀਤ, ਆ ਖੁੰਬਾਂ ਵਰਗਾ, ਜਿਵੇਂ ਖੁੰਬਾਂ ਨਹੀਂ ਹੁੰਦੀਆਂ ਹੁੰਦੇ ਟੂਟੀ ਦੇਖ ਗੱਲਬਾਤ
ਇਹ ਕਲਾਸੀਕਲ ਲੁੱਕ ਦੇ ਵਿੱਚ ਆ ਜਾਂਦਾ ਵੀਰੇ, ਜਿਵੇਂ ਕਲਾਸੀਕਲ ਥੀਮ ਦੇ ਵਿੱਚ ਜੇ ਕੋਈ ਘਰ ਬਣਾਇਆ ਵਾ ਤਾਂ ਉਹਨੂੰ ਐਂਟਰੀ ਵੀ ਸਾਹਮਣੇ ਜੇ ਵਾਸ਼ ਬੇਸਿਨ ਲਾਉਣਾ ਤਾਂ ਇਦਾਂ ਦਾ ਕਲਾਸੀਕਲ ਲੁੱਕ 'ਚ ਰੱਖ ਸਕਦੇ ਹੋ।
ਆ ਦੇ। ਹੂੰ ਤੇ ਆਹ ਵੈਨਿਟੀਆਂ ਦੇਖ ਕੇ ਹੋ ਜੀਆਂ ਪਈਆਂ, ਦੇਖ ਦੇਖ
ਇਹ ਵੀ ਕਸਟਮਾਈਜ਼ੇਬਲ ਆ, ਹਰੇਕ ਸਾਈਜ਼ ਦੇ ਵਿੱਚ ਆ, ਸੋਲਾਂ ਇੰਚ ਤੋਂ ਲੈ ਕੇ ਪੰਜ ਫੁੱਟ ਤੱਕ ਦਾ ਹਰੇਕ ਸਾਈਜ਼ ਤੁਸੀਂ ਕਸਟਮਾਈਜ਼ਡ ਕਰਾ ਸਕਦੇ ਹੋ ਜੀ ਆਪਣੇ ਕੋਲੋਂ। ਇਹ ਬਣੇ ਬਣਾਏ ਕਨਸੈਪਟ ਰੱਖੇ ਹੋਏ ਆ ਜੀ।
ਆਹ ਦੇਖ ਟੂਟੀ, ਦੇਖ ਟੂਟੀ ਦੇਖ ਇੱਧਰ, ਹੈਂ ਨਸਲਾਂ ਦੇਖੋ ਟੂਟੀਆਂ ਦੀਆਂ ਨਸਲਾਂ। ਆ ਜਾ ਪ੍ਰੀਤ, ਇੱਧਰ ਵੀ ਟੂਟੀਆਂ ਦੀਆਂ ਨਸਲਾਂ ਤੈਨੂੰ ਦਿਖਾ ਕੇ ਲਿਆਵਾਂ ਮਾੜਾ ਜਿਹਾ ਝਾਕ ਇੱਧਰ। ਲੈ ਆਹਾ, ਉਹ ਜਿਹੜਾ ਆਪਾਂ ਪਾਉਨੇ ਹੁੰਨੇ ਆ ਡਟੋਲ ਜੀ ਹੈ, ਸਾਬਣ ਜਿਹਾ ਪਾਉਣ ਵਾਲੇ ਕਿੰਨੇ ਤਰ੍ਹਾਂ ਦੇ ਆ।
ਸਾਬਣ ਵਾਸਤੇ।
ਆਹਾ ਹੈ, ਆਹ ਬਟਨ ਦੇਖ ਲੱਗੇ ਕਿੰਨੇ ਮੱਲੋ।
ਇਹ ਮਲਟੀ ਫਲੋ ਦੇ ਵਿੱਚ ਥਰਮੋਸਟੈਟ ਆ ਜਾਂਦਾ ਸਰ। ਇਹਦੇ ਵਿੱਚ ਜਿਵੇਂ ਤੁਸੀਂ ਸ਼ਾਵਰ ਦੇ ਅਲੱਗ-ਅਲੱਗ ਫਲੋ ਲੈ ਸਕਦੇ ਹੋ, ਗਰਮ ਠੰਡੇ ਪਾਣੀ ਨੂੰ ਲੌਕ ਕਰ ਸਕਦੇ ਹੋ ਉਰੇ ਹੀ, ਟੈਂਪਰੇਚਰ ਵੀ ਲੌਕ ਹੋ ਜਾਂਦਾ ਜੀ।
ਹੂੰ ਅੱਛਾ,
ਚਾਈਲਡ ਸੇਫਟੀ ਵਾਸਤੇ ਟੈਂਪਰੇਚਰ ਲੌਕ ਦੀ ਆਪਸ਼ਨ ਵੀ ਹੈਗੀ ਹੈ ਜੀ ਇਹ 'ਚ।
ਤੇ ਆ ਆ ਆ ਆ ਚਾ ਆ ਚੈੱਕ ਕਰ ਲੈ, ਆ ਚੈੱਕ ਕਰ ਲੈ, ਕਰ ਗੱਲ। ਅੰਗਰੇਜ਼ਾਂ ਵੇਲੇ ਦੀ ਟੂਟੀ ਹੈਂ। ਆਹ ਦੇਖ ਕਿੱਡਾ ਸੋਹਣਾ ਸਮਾਨ ਆ, ਉਹ ਦੇਖ ਕਿੱਡਾ ਸੋਹਣਾ ਸਮਾਨ ਆ। ਜੇ ਇੱਥੇ ਨਾ ਆਉਂਦੇ।
ਦਸ ਸਾਲ ਦੀ ਗਰੰਟੀ ਹੈ ਜੀ ਇਹਨਾਂ ਦੀ। ਜਿਹੜੀ ਆਹ ਪ੍ਰੋਡਕਟ ਲੱਗੇ ਹੋਏ ਆ ਸਾਹਮਣੇ ਸੈਰਾ ਦੇ ਆ, ਇਹ ਪੰਦਰਾਂ ਸਾਲ ਦੀ ਸ਼ੋਰਟੀ ਹੈ ਜੀ ਇਹਨਾਂ ਦੀ।
ਅੱਛਾ ਜੀ,
ਬਿਲਕੁਲ ਜੀ, ਜਿਹੜੀ ਡਿਵਰਟਰ ਚਾਹੇ ਟੈਪ ਲੈ ਲਓ, ਸਭ ਕੁਝ ਪੰਦਰਾਂ ਸਾਲ ਦੀ ਸ਼ੋਰਟੀ ਦੇ ਵਿੱਚ ਮਿਲੂਗਾ।
ਪੰਦਰਾਂ ਸਾਲ ਤੌਕਾ ਡਿੱਗ ਪਿਆ, ਉਹ ਤੌਕਾ ਸਮਝ ਲਓ ਸੈਰਾ ਵਾਲੇ ਠੀਕ ਕਰਕੇ ਜਾਣਗੇ। ਹੈਂ, ਆਜੋ ਤਾਂ ਚੱਲਦੇ ਆਂ, ਹੋਰ ਦਿਖਾਉਂਦੇ ਤੁਹਾਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਓ ਹੋ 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 ਹੋ, ਆਹ ਦੇਖੋ ਪ੍ਰੀਤ, ਆਹ ਜ਼ਮਾਨਾ ਹੀ ਰਹਿ ਗਿਆ ਸੀ ਦੇਖਣ ਲੋ। ਜੇ ਇੱਥੇ ਨਾ ਆਉਂਦੇ ਤਾਂ ਆਹ ਜ਼ਮਾਨਾ ਹੀ ਨਿਕਲ ਗਿਆ ਸੀ ਹੱਥੋਂ ਆਪਣੇ। ਓਏ ਆਹ ਯਾਰ ਸਹਿਜ ਕੀ ਆ, ਆਹ ਕੀ ਚੀਜ਼ ਆ ਯਾਰ ਆਹ?
ਇਹ ਜੇ ਤੁਸੀਂ ਦੇਖ ਰਹੇ ਹੋ, ਇਹ ਹਾਈਲਾਈਟਰ ਨੇ, ਇਹਦੇ ਵਿੱਚ ਚਾਰ ਪੀਸ ਲੱਗੇ ਹੋਏ ਆ, ਪਰ ਇਹ ਲੁਕਿੰਗ ਲਾਈਕ ਤੁਸੀਂ ਦੇਖੋਗੇ ਤਾਂ ਸਿੰਗਲ ਪੀਸ ਦੀ ਲੁੱਕ ਹੀ ਹੈ।
ਹਾਂ, ਇੱਕੋ ਹੀ ਲੱਗਦਾ ਇਹ।
ਬਿਲਕੁਲ ਜੀ, ਇਹ ਤੁਸੀਂ ਕਸਟਮਾਈਜ਼ ਵੀ ਕਰਾ ਸਕਦੇ ਹੋ, ਆਪਣੀ ਪੂਰੀ ਕੰਧ ਦਾ ਸਾਈਜ਼ ਦੇ ਕੇ ਉਹਦੇ ਹਿਸਾਬ ਨਾਲ ਵੀ ਇਹਨੂੰ ਬਣਵਾ ਸਕਦੇ ਹੋ ਜੀ।
ਹਾਂ, ਅੱਛਾ, ਤੁਸੀਂ ਖੁਦ ਕਸਟਮਾਈਜ਼ ਵੀ ਕਰ ਦੋਗੇ?
ਕਸਟਮਾਈਜ਼ਡ ਵੀ ਕਰ ਦਿੰਦੇ ਆ ਜੀ ਟਾਈਲਾਂ ਨੂੰ, ਇੱਕ ਫੋਟੋ ਹੀ ਬਣ ਜੂ ਜੀ। ਬਿਲਕੁਲ ਜੀ, ਜਿਹੜੀ ਮਰਜ਼ੀ ਤੁਸੀਂ ਪਸੰਦ ਕਰ ਲਓ, ਪੂਰੀ ਕੰਧ ਆਪਣੇ ਸਾਈਜ਼ ਦੇ ਦਿਓ, ਇੱਕੋ ਜਿਹੀ ਲੁੱਕ ਲੈ ਲਓ ਜੀ ਪੂਰੀ ਸਾਰੀ।
ਬੱਲੇ ਬੱਲੇ, ਇਹ ਇਹ ਜ਼ਿਆਦਾ ਕਮਰਸ਼ੀਅਲ ਵਾਲੇ ਲੋਕ ਵਰਤਦੇ ਹੋਣਗੇ ਇਹਨੂੰ।
ਇਹ ਇਹ ਜਿਵੇਂ ਆਪਣਾ ਰੈਸਟੋਰੈਂਟ ਥੀਮ ਦੇ ਵਿੱਚ ਆ ਜਾਂਦੇ ਆ, ਜਿਵੇਂ ਆ ਲੱਗੀਆਂ ਹੋਈਆਂ, ਜਿਹੜੀ ਆਹ ਵਾਲੀ ਚੀਜ਼ ਆ ਇਹ ਤਾਂ ਘਰੇ ਗਾਰਡਨਿੰਗ ਵਾਲੇ ਏਰੀਆ 'ਚ ਵੀ ਲੱਗ ਸਕਦੀ ਆ। ਜਿਹੜੀ ਬਾਕੀ ਲੱਗੀਆਂ ਹੋਈਆਂ ਉਹ ਜ਼ਿਆਦਾਤਰ ਜਿਹੜਾ ਜਾਂਦਾ ਵਾ ਆਪਣਾ ਕਮਰਸ਼ੀਅਲ ਏਰੀਆ, ਜਿਵੇਂ ਕਿ ਆਹ ਚੀਜ਼ ਆ ਦੇਖੋਗੇ ਹਾਈਲਾਈਟਰ ਆ ਪੂਰਾ ਇੱਕ ਤਰ੍ਹਾਂ ਦਾ।
ਹੂੰ ਉਹ ਭਾਈ ਬਾਹਲੇ ਤਕੜੇ ਲੋਕ ਲਾਉਂਦੇ ਆ ਇਹ। ਯਾਰ ਗੱਲ ਸੁਣ ਮੇਰੀ ਸਹਿਜ, ਵੀ ਜਿਵੇਂ ਲੁਧਿਆਣੇ ਦਾ ਸ਼ੋਰੂਮ ਆ, ਇਹ ਐਡਾ ਘੈਂਟ ਆ, ਇਹ ਰੇਟ ਰੂਟ ਤਾਂ ਨਹੀਂ ਬਾਹਲੇ ਹੋਣਗੇ?
ਹਾਂਜੀ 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 ਨਹੀਂ ਨਹੀਂ, ਰੇਟ ਵਾਈਜ਼ ਭਾਜੀ ਗੱਲ ਕਰੋਗੇ ਦੋ ਬਾਈ ਚਾਰ ਦੀ ਟਾਈਲ ਅਠਾਈ ਰੁਪਏ ਸਕੁਅਰ ਫੀਟ ਤੋਂ ਸਟਾਰਟ ਕਰ ਦਿੰਦੇ ਆ ਜੀ ਅਸੀਂ।
ਹਾਂ
ਬਾਕੀ ਵੈਰਾਈਟੀ ਦੀ ਕੁਆਲਿਟੀ ਵਾਈਜ਼ ਜਿੱਥੇ ਮਰਜ਼ੀ ਤੱਕ ਰੇਂਜ ਲੈ ਸਕਦੇ ਹੋ।
ਹੂੰ
ਕੁਆਲਿਟੀ ਵਾਈਜ਼ ਜੇ ਗੱਲ ਕਰੀਏ, ਅਲੱਗ-ਅਲੱਗ ਜਿਵੇਂ ਸਾਈਜ਼ ਦੇ ਵਿੱਚ ਆਪਣੇ ਕੋਲ ਸਾਰੀ ਵੈਰਾਈਟੀ ਪਈ ਆ, ਬਾਰਾਂ ਬਾਈ ਬਾਰਾਂ ਤੋਂ ਲੈ ਕੇ ਦੋ ਬਾਈ ਚਾਰ, ਬੱਤੀ, ਚੌਂਹਠ, ਚਾਰ ਛੇ, ਚਾਰ ਅੱਠ, ਪੰਜ ਬਾਈ ਦਸ ਤੱਕ ਦੇ ਸਾਈਜ਼ ਵੀ ਆਪਣੇ ਕੋਲ ਪਏ ਆ ਜੀ ਅਵੇਲੇਬਲ।
ਹੂੰ ਹੂੰ ਮਤਲਬ ਨਾ ਤਾਂ ਕੋਈ ਕਲਰਾਂ ਵਾਲੇ ਪਾਸਿਓਂ ਡਿੱਕਾ ਤੇ ਰੇਟ ਵੀ ਹਿਸਾਬ ਚ ਆ। ਮੈਂ ਨਾ ਡਰਦੇ ਡਰਦੇ ਜਿਹਨੇ ਜੱਕਦੇ ਜਿਹਨੇ ਪੁੱਛਿਆ, ਮੈਂ ਕਿਹਾ ਕਈ ਵਾਰੀ ਆਏ ਨਾ ਵੀ ਧੱਫੜ ਨਾ ਨਾ ਬਾਹਲਾ ਪੈ ਜਾਂਦਾ ਹੋਵੇ, ਵੀ ਮਹਿੰਗਾ ਹੋਵੇ ਸਿਸਟਮ।
ਰੇਟ ਵਾਈਜ਼ ਤਾਂ ਜੀ ਕੁਆਲਿਟੀ ਵਾਈਜ਼ ਆਪਣੇ ਕੋਲੇ ਸੈਰਾ ਜੋਤ ਤੇ ਆਏ ਹੋ, ਕੁਆਲਿਟੀ ਵਾਈਜ਼ ਚੀਜ਼ਾਂ ਦੀ ਵਿੱਚ ਆਪਾਂ ਵੇਚਦੇ ਹਾਂ ਚੀਜ਼ਾਂ ਸਾਰੀਆਂ।
ਹੂੰ
ਜੇ ਕੁਆਲਿਟੀ ਦੀ ਗੱਲ ਕਰੀਏ, ਸੇਮ ਜਿਵੇਂ ਆਹ ਸਾਹਮਣੇ ਕਨਸੈਪਟ ਲੱਗਿਆ ਨਾ ਜੀ, ਇਹ ਸੇਮ ਗਲੋਸੀ ਆ, ਸੇਮ ਮੈਟ ਲੱਗਿਆ ਹੋਇਆ, ਪਰ ਦੋਨੋਂ ਦੇਖੋਗੇ ਤੁਹਾਨੂੰ ਕਲਰ ਦਾ ਪਤਾ ਹੀ ਨਹੀਂ ਲੱਗਣਾ ਕਿ ਇਹ ਅਲੱਗ-ਅਲੱਗ ਲੱਗੇ ਹੋਏ ਆ।
ਹੂੰ ਹਾਂ, ਅੱਡ ਅੱਡ ਲੱਗੇ ਆ।
ਇਹਨੂੰ ਤੁਸੀਂ ਫਲੋਰ ਤੇ ਲੈ ਕੇ ਕੰਧ ਤੇ ਲਾ ਕੇ ਆਲ ਓਵਰ ਸਿੰਗਲ ਥੀਮ ਦੇ ਸਕਦੇ ਹੋ ਬਾਥਰੂਮ ਦੇ ਵਿੱਚ।
ਹੁਣ ਆਹ ਗਲੋਸੀ ਆ, ਆ ਆ ਦੂਜਾ ਮੈਟ ਹੈ, ਮੈਟ ਕਾਰਵਿੰਗ ਸੀਰੀਜ਼ ਹੈ।
ਉਹ ਮੈਟ ਹੈ ਜੀ। ਬਿਲਕੁਲ ਜੀ, ਇਹ ਇੰਪੋਰਟਡ ਸੈਗ ਇੰਪੋਰਟਡ ਸੈਗਮੈਂਟਾਂ ਨਾਲ ਇਹ ਆਪਣਾ ਆਊਟ ਆਫ ਇੰਡੀਆ ਵੀ, ਇਹਦੀ ਇੰਨੀ ਕੁ ਕੁਆਲਿਟੀ ਬੈਸਟ ਆ, ਇਹ ਆਊਟ ਆਫ ਇੰਡੀਆ ਵੀ ਚੱਲਦੀ ਹੈ ਜੀ।
ਹੈਂ
ਆਪਣਾ U S A wear house ਹੈ, ਯੂ ਕੇ ਵੀ ਹੈ, ਕੈਨੇਡਾ ਵੀ ਹੈ, ਉੱਥੇ ਵੀ ਆ ਚੀਜ਼ਾਂ ਸੇਮ ਲੱਗ ਜਾਂਦੀਆਂ ਨੇ ਜੀ ਜਾ ਕੇ।
ਹੂੰ
ਚਾਹੇ ਤੁਸੀਂ ਕੋਈ ਬਾਹਰਲਾ ਸੱਜਣ ਦੇਖ ਰਿਹਾ, ਬਾਹਰੋਂ ਹੀ ਸਿਲੈਕਸ਼ਨ ਕਰਵਾ ਕੇ ਇੱਧਰੋਂ ਟਾਈਲਾਂ ਆਪਣੇ ਘਰੇ ਲਗਵਾ ਸਕਦੇ ਆ ਜੀ।
ਮ ਹੂੰ ਇੱਕ ਹੋਰ ਗੱਲ ਸੁਣੋ ਮੇਰੀ, ਬਾਹਰਲਾ ਇੱਧਰ ਵੀ ਲਾ ਸਕਦਾ ਤੇ ਬਾਹਰਲਾ ਬਾਹਰ ਵੀ ਮੰਗਵਾ ਸਕਦਾ ਇਹਨਾਂ ਤੋਂ।
ਬਿਲਕੁਲ ਜੀ, ਬਿਲਕੁਲ, ਜਿਹੜੀ ਮਰਜ਼ੀ, ਬਿਲਕੁਲ ਜੀ, ਜਿਹੜੀ ਮਰਜ਼ੀ ਕੰਟਰੀ ਤੁਸੀਂ ਕਹਿ ਸਕਦੇ ਹੋ, ਉੱਥੇ ਤੁਹਾਨੂੰ ਟਾਈਲਾਂ ਡਿਲੀਵਰੀ ਹੋ ਜੂਗੀ ਹਰੇਕ ਸਾਈਜ਼ ਦੀ।
ਇੰਟਰਨੈਸ਼ਨਲ ਵੀ ਵੇਚਦੇ ਆ ਇਹ। ਇਹ ਐਡਾ ਹੀ ਕੰਮ ਸੀ, ਮੁੱਕ ਗਿਆ।
ਨਹੀਂ ਨਹੀਂ, ਇਹ ਤਾਂ ਹਾਲੇ ਇੱਕ ਫਲੋਰ ਦਿਖਾਇਆ ਜੀ, ਹਾਲੇ ਤਿੰਨ ਫਲੋਰ ਹੋਰ ਪਏ ਆ ਜੀ।
ਚੱਲ ਆ ਜਾ ਫਿਰ, ਆ ਜਾ, ਚੱਲਦੇ ਆ ਬਈ। ਆ ਹਾ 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 ਬੱਲਾ, ਆਹ ਦੇਖ ਓਏ, ਇੱਧਰ ਦੇਖ ਓਏ, ਜੰਨਤ ਦਾ ਦਰਵਾਜ਼ਾ ਬਣਾਇਆ ਪਿਆ, ਉਹ ਦੂਜਾ ਜੰਨਤ ਦਾ ਦਰਵਾਜ਼ਾ ਬਣਾਇਆ ਪਿਆ।
ਇਹ ਸਾਰੇ ਕੰਸੈਪਟ ਨਾ ਕਲਾਇੰਟ ਲਈ ਬਣਾਏ ਹੋਏ ਆ। ਜਿਵੇਂ ਜਿਹੜੇ ਆਪਣੇ ਆਉਂਦੇ ਆ, ਉਹਨਾਂ ਨੂੰ ਬਾਥਰੂਮ ਦਾ ਆਈਡੀਆ ਨਹੀਂ ਹੁੰਦਾ ਕਿ ਲਾਉਣੀ ਕਿੱਦਾਂ ਆ। ਦੋ ਪੀਸ ਦੇਖ ਕੇ ਪਤਾ ਨਹੀਂ ਲੱਗਦਾ ਕਿਵੇਂ ਲੱਗਣੀ ਕਿਵੇਂ ਆ।
ਕਿਵੇਂ ਲੱਗਣਾ, ਐਵੇਂ ਲੱਗਣਾ, ਐਵੇਂ ਲੱਗਣਾ। ਓਏ ਆਹ ਦੇਖ ਓਏ ਕਿਵੇਂ ਫੁੱਲ ਲਾਏ, ਆਹ ਦੇਖੋ ਫੁੱਲ ਲਾਏ। ਓ ਪ੍ਰੀਤ, ਕਾਹਨੂੰ ਗੱਲਾਂ ਕਰਦਾ, ਕਾਹਨੂੰ ਗੱਲਾਂ ਕਰਦਾ, ਕਾਹਨੂੰ ਗੱਲਾਂ ਕਰਦਾ?
ਇਹ ਅਲੱਗ-ਅਲੱਗ ਕਲਰ ਦੇ ਵਿੱਚ, ਜਿਵੇਂ ਆਹ ਗ੍ਰੀਨ ਜੇ ਕਲਰ ਆ ਜਾਂਦੇ, ਇਹਨੂੰ ਕਟਿੰਗ ਕਿਵੇਂ ਕਰਨੀ ਆ, ਉੱਦਾਂ ਦੇ ਕੰਸੈਪਟ ਸਾਰੇ।
ਹਾਂ, ਕਿਉਂ ਤੇਰਾ ਯਾਰ ਵਜਾਉਂਦਾ ਨਾ ਸਾਜ਼? ਹਾਂ,
ਜਿਵੇਂ ਆਹ ਦੇਖੋਗੇ, ਵਾਟਰਫਾਲ ਟਾਈਪ ਦੇ ਵਿੱਚ ਟਾਈਲ 'ਚ ਹੀ ਪੈਟਰਨ ਦਿੱਤਾ ਹੋਇਆ ਇੱਕ ਤਰ੍ਹਾਂ ਦਾ, ਇਹਨੂੰ ਕਟਿੰਗ ਕਰਨ ਦੀ ਲੋੜ ਹੀ ਨਹੀਂ ਹੈਗੀ, ਜਿਵੇਂ ਹੈਗੀ ਆ ਉੱਦਾਂ ਹੀ ਤੁਸੀਂ ਪੇਸਟਿੰਗ ਕਰ ਸਕਦੇ ਹੋ। ਨਾਲੇ ਇਹਦੇ ਰੇਸ਼ੇ ਜਿਹੜੇ ਆ ਗ੍ਰੀਨਿਸ਼ ਕਲਰ ਦੇ ਵਿੱਚ ਇੱਕ ਐਂਟੀਕ ਜਿਹਾ ਵਾਸ਼ਰੂਮ ਨੂੰ ਲੁੱਕ ਦੇ ਦਿੰਦੇ ਆ।
ਹੈ ਗਾਹਕਾਂ ਦੇ ਬਹਿਣ ਨੂੰ ਬਣਾਇਆ, ਪਰ ਕੀਤੀ ਪਈ ਹੈ ਕਮਾਲ। ਇਹਨੂੰ ਕਹਿੰਦੇ ਗ੍ਰੇਟ ਕੰਬੀਨੇਸ਼ਨ। ਆ ਜਾ ਗ੍ਰੇਟ ਕੰਬੀਨੇਸ਼ਨ ਸਾਹਿਬ, ਆ ਆ ਗਏ ਆਪਣੇ ਰਸੋ ਇਹਦੇ ਹਾਈਲਾਈਟਰ, ਇਹਨੂੰ ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ?
ਇਹ ਸਰ ਫਲੂਟਿਡ ਟਾਈਲ ਆ ਜਾਂਦੀ ਆ, ਤਿੰਨ ਇੰਚ ਬਾਈ ਬਾਰਾਂ ਇੰਚ ਸਪਲੈਸ਼ ਟਾਈਲਸ ਆ ਜਾਂਦੀਆਂ।
ਹੂੰ
ਸਪੈਨਿਸ਼ ਦੇ ਵਿੱਚ ਜ਼ਿਆਦਾਤਰ ਵੈਰਾਈਟੀ ਆ ਰਹੀ ਸੀ, ਪਰ ਹੁਣ ਇਹ ਇੰਡੀਅਨ ਦੇ ਵਿੱਚ ਲਾਂਚ ਕੀਤੀ ਹੈ।
ਇਹ ਲੈ ਕਰੋ ਗੱਲ ਓਏ, ਆਹ ਦੇਖੋ, ਆਹ ਥ੍ਰੀ ਡੀ ਆ।
ਬਿਲਕੁਲ ਜੀ, ਲੁਕਿੰਗ ਲਾਈਕ ਥ੍ਰੀ ਡੀ ਹੈ, ਪਰ ਉੱਦਾਂ ਡਸਟ ਵਗੈਰਾ ਜੰਮਣ ਦਾ ਕੋਈ ਇਹਦੇ ਚਾਂਸ ਨਹੀਂ ਹੈਗਾ।
ਖਤਰਾ ਕੋਈ ਨਹੀਂ। ਕਰ ਗੱਲ, ਲਾ ਕੇ ਵੀ ਦਿਖਾਇਆ ਤੇਰੇ ਯਾਰਾਂ ਨੇ ਪ੍ਰੀਤ, ਕੰਮ ਕੱਚਾ ਨਹੀਂ ਰੱਖਿਆ ਕੋਈ, ਲਾ ਕੇ ਵੀ ਬਣਾ ਕੇ ਦਿਖਾਇਆ ਵੀ ਐਂ ਬਣ ਜੂ, ਐਂ ਬਣ ਜੂ ਗੱਲਬਾਤ, ਹੈਂ ਆਹ ਗੱਲਬਾਤ ਐਂ ਬਣੂਗੀ, ਸਭ ਦੱਸਿਆ, ਕੋਈ ਓਹਲਾ ਨਹੀਂ ਰੱਖਿਆ। ਇਹ ਆਹ ਕਿੱਥੇ ਲੱਗੂ ਫਿਰ ਆਹਾ?
ਇਹ ਭਾਜੀ ਘਰ ਦੀ ਜਿਹੜੀ ਮੇਨ ਐਂਟਰੀ ਉਹ ਆ, ਉਹਦੇ ਵਿੱਚ ਹੀ ਉਹਨੂੰ ਜਚਾਉਣ ਵਾਸਤੇ ਇਹ ਚੀਜ਼ਾਂ ਲੱਗੀਆਂ ਹੋਈਆਂ ਨੇ।
ਹੂੰ
ਘਰ ਦੀ ਐਂਟਰੀ ਪੋਰਚ ਏਰੀਆ, ਜਿੱਥੇ ਤੁਸੀਂ ਗੱਡੀ ਗੁੱਡੀ ਖੜਾਉਣੀ ਆ, ਚਾਹੇ ਚਾਹੇ ਟਰੱਕ ਖੜਾਈ ਚੱਲੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਹੂੰ
ਬਾਰਾਂ ਐਮ ਐਮ ਮੋਟੀ ਟਾਇਲ ਆ ਇਹ, ਵਿਟਰੀਫਾਈਡ ਮਟੀਰੀਅਲ ਦੇ ਵਿੱਚ ਆ, ਨਾਲੇ ਹੈਵੀ ਬੇਸ 'ਚ ਆ।
ਅੱਛਾ, ਇਹਦੇ ਤੇ ਭਾਵੇਂ ਟਰੱਕ ਚੜ ਜੇ।
ਹਾਂਜੀ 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 ਹਾਂਜੀ।
ਚਲੋ ਤੇ ਇੱਧਰ ਆਹਾ ਆਹ ਮਾਹੌਲ ਇੱਧਰਲੇ ਪਾਸੇ ਬੜਾ ਕਮਾਲ ਕੀਤਾ ਪਿਆ, ਜਿੱਧਰ ਨੂੰ ਜਾਂਦੇ ਆ ਹੱਦਾਂ ਗੁਜ਼ਰੀਆਂ ਪਈਆਂ। ਲੈ ਆ
ਇਹ ਵੁਡਨ ਲੁੱਕ 'ਚ ਟਾਈਲ ਹੀ ਆ ਜਾਂਦੀ ਹੈ, ਇਹ ਵੀ ਲੱਕੜ ਨਹੀਂ ਹੈਗੀ, ਇਹ ਵੀ ਟਾਈਲ ਹੀ ਆ।
ਹੂੰ
ਪਾਣੀ ਪੂਣੀ ਜਿੰਨਾ ਮਰਜ਼ੀ ਸਿੱਟ ਕੇ ਭਾਵੇਂ ਪੰਜ ਦਿਨ ਬਾਅਦ ਚੱਕੋ ਤਾਂ ਵੀ ਇਹਨੂੰ ਕੁਛ ਨਹੀਂ ਫਰਕ ਪੈਣਾ, ਕਿਉਂਕਿ ਹਾਰਡ ਬੇਸ ਦੇ ਵਿੱਚ ਮਟੀਰੀਅਲ ਆ। ਲੁਕਿੰਗ ਲਾਈਕ ਦੇਖੋਗੇ ਪੂਰਾ ਤੁਹਾਨੂੰ ਵੁਡਨ ਫਲੋਰ ਦੀ ਲੁੱਕ ਦਊਗੀ। ਚਾਹੇ ਤੁਸੀਂ ਬਾਲਕਨੀ ਚਲਾ ਲਓ, ਚਾਹੇ ਕਮਰੇ ਦੀ ਇੱਕ ਅੱਧਾ ਜਿਵੇਂ ਰੂਮ ਚੇਂਜ ਕਰਨਾ ਵਾ, ਲੁੱਕ ਲੈਣੀ ਆ, ਉਹ ਚਲਾ ਸਕਦੇ ਹੋ ਇਹ।
ਹੂੰ ਯਾਰ ਕੰਧ ਤੇ ਵੀ ਲਾਉਣੀ ਆ ਐ, ਜਿਵੇਂ ਤੁਹਾਡੀ ਲਾਈ ਆ ਐਵੇਂ ਵੀ ਲਾ ਸਕਦੇ ਆ।
ਬਿਲਕੁਲ ਜੀ, ਐਲੀਵੇਸ਼ਨ ਤੇ ਬਾਹਰ ਜਿਵੇਂ ਆਪਣੀ ਕੰਧਾਂ ਤੇ ਲੱਗਣੀ ਆ, ਨਾਲ ਇਹ ਸਟੋਨ ਦਾ ਲੁੱਕ ਦੇਣੀ ਆ। ਪੂਰੇ ਨੈਚੁਰਲ ਸਟੋਨ ਨੇ ਇਹ, ਇਹਨੂੰ ਚਾਈਨਾ ਸਟੋਨ ਕਹਿ ਦਿੰਦੇ ਆ, ਇਹ ਨੈਚੁਰਲ ਸਟੋਨ ਆ।
ਹੂੰ
ਇਹ ਜਾਲੀ ਤੇ ਲੱਗ ਕੇ ਆਉਂਦਾ, ਨਾਲੇ ਸਿੱਧੀ ਪੇਸਟਿੰਗ ਆ ਇਹਦੀ, ਅਲੱਗ-ਅਲੱਗ ਪੀਸ ਨਹੀਂ ਆਉਣੇ ਇਹਦੇ।
ਅੱਛਾ, ਮੈਨੂੰ ਐ ਲੱਗਿਆ, ਮੈਂ ਕਿਹਾ ਲਾਉਣੇ ਔਖੇ ਹੋ ਜਾਣੇ, ਐਸੇ ਜਾਲੀ ਤੇ ਲੱਗਿਆ ਹੁੰਦਾ, ਜਾਲੀ ਉੱਤੇ ਲਾ ਦੇਣੀ।
ਜਾਲੀ ਤੇ ਪੇਸਟਿੰਗ ਸਿੱਧੀ ਹੋ ਜਾਣੀ ਹੈ ਜੀ ਇਹਦੀ ਇਹ।
ਇੱਧਰਲੇ ਪਾਸੇ ਆਹ ਕੀ ਦੇ ਰਿਹਾ ਤੂੰ?
ਬਿਲਕੁਲ ਜੀ, ਇਹ ਕਨਸੈਪਟ ਜਿਹੜੇ ਆਏ ਨੇਗੇ ਸਪੈਨਿਸ਼ ਟਾਈਲਸ ਨੇ ਸਾਰੀਆਂ।
ਹੂੰ
ਇਹ ਜਿਹੜੀ ਰੇਂਜ ਹੈ ਇਹ ਸਪੇਨ ਤੋਂ ਤੇ ਇਟਲੀ ਤੋਂ ਆਊਗੀ ਇਹ। ਇਹ 'ਚ ਤੁਹਾਨੂੰ ਅਲੱਗ-ਅਲੱਗ ਹਾਈਲਾਈਟਰ, ਅਲੱਗ-ਅਲੱਗ ਕਨਸੈਪਟ ਮਿਲ ਜਾਣਗੇ ਦੇਖਣ ਨੂੰ।
ਅੱਛਾ। ਹੂੰ
ਇਹਨਾਂ ਦੀ ਵੀ ਰੇਂਜ ਵਾਈਜ਼ ਤੁਸੀਂ ਦੇਖੋਗੇ ਸਾਰੀ ਮੈਟ ਦੀ ਲੁੱਕ ਹੈ ਜੀ।
ਹੂੰ ਇਹਦਾ ਦੇਖ ਤਾਂ ਸਹੀ, ਫੀਲ ਇਹਦਾ ਚੈੱਕ ਕਰ।
ਇਹਦਾ ਉੱਪਰ ਤੁਸੀਂ ਦੇਖੋਗੇ ਬਣੇ ਬਣਾਏ ਇਹਦੇ ਵੀ ਵਿਊ ਲੱਗੇ ਹੋਏ ਆ, ਵੀ ਲੱਗ ਕੇ ਕਿੱਦਾਂ ਦੀ ਲੁੱਕ ਆਉਣੀ ਆ ਉਹ ਵੀ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜੂਗੀ ਇਹਦੀ ਵੀ।
ਹੂੰ
ਆ ਗੁਲਾਬੀ ਆ ਦੇਖ, ਚੂਹਾ ਰੰਗ ਹੀ ਨਹੀਂ ਲੈਂਦੇ।
ਆਹ ਦੇਖ ਲੈ, ਆਹ ਲੱਭਣਾ ਕਿੱਥੋਂ ਲੱਭਣਾ ਇਹ ਹੈਂ?
ਇਹ ਇਕੱਲੇ ਸਾਰਾ ਜੋ ਤੋਂ ਹੀ ਲੱਭਣਾ ਜੀ, ਇਹਦੀ ਇਹ ਐਂਟੀਕ ਵੈਰਾਈਟੀ ਨੇ ਇਹ, ਤਾਂ ਕਰਕੇ ਤੁਹਾਨੂੰ ਆਉਣਾ ਪੈਣਾ।
ਹੂੰ
ਹਰੇਕ ਸ਼ੋਰੂਮ ਦੇ ਵਿੱਚ ਤੁਹਾਡੇ ਵੈਸੇ ਤੁਹਾਨੂੰ ਚੀਜ਼ਾਂ ਮਿਲ ਦੇਖਣ ਨੂੰ ਮਿਲ ਜਾਣਗੀਆਂ। ਹਰੇਕ ਸ਼ਹਿਰ ਦੇ ਵਿੱਚ ਆਪਣੇ ਵੈਸੇ ਸ਼ੋਰੂਮ ਨੇ ਜਿਹੜੇ ਮਰਜ਼ੀ।
ਪ੍ਰੀਤ, ਤੇਰੇ ਯਾਰ ਨੂੰ ਗੱਲ ਆਉਣ ਲੱਗ ਗਈ ਓਏ। ਆ ਜਾ, ਹੋਰ ਵੀ ਬਾਹਲਾ ਕੋ ਦੇਖਣਾ ਆਪਾਂ।
ਆਹ ਦੇਖ ਤੂੰ ਕਿੰਨਾ ਸਾਰਾ ਗੇਟ ਜੀ।
ਓਏ ਇਹਨਾਂ ਕੋਲੇ ਬਾਹਲਾ ਕੋ ਸਿਰਾ ਭਰਾਵਾ, ਤੂੰ ਵੀਡੀਓ ਵੱਡੀ ਕਰਾ ਦੇਗਾ। ਆ ਜਾ ਆ ਜਾ, ਆਹ ਦਿਖਾਉਣਾ ਹਜੇ ਹਜੇ ਹੋਰ ਇੱਕ ਦੋ ਛੱਤਾਂ ਹੋਰ ਆ।
ਹਾਂਜੀ ਹਾਂਜੀ ਜੀ, ਇੱਕ ਹੋਰ ਫਲੋਰ ਹੈ ਜੀ।
ਲੈ
ਇਹਨੂੰ ਸਿੱਧਾ ਹੀ ਅੱਗੇ ਅੱਗੇ ਕਰ ਦਿੰਦੇ ਆ ਤਾਂ ਵੈਰਾਈਟੀ ਥੋੜ੍ਹੀ ਜਲਦੀ ਦੇਖੀ ਜਾਊਗੀ।
ਲੈ ਕਰ ਗੱਲ। ਇਹ ਆ ਕਿੱਥੇ ਲੱਗੂ ਟਾਇਲ ਭਲਾ?
ਇਹ ਬਾਥਰੂਮਾਂ ਦੇ ਵਿੱਚ ਜੀ, ਚਾਹੇ ਕੋਈ ਵਾਲ ਵੀ ਹਾਈਲਾਈਟਰ ਕਰਨੀ ਹੈ, ਡੈਕੋਰ ਕਰਨਾ, ਤੁਸੀਂ ਉਹਨੂੰ ਵੀ ਲਾ ਸਕਦੇ ਹੋ।
ਅੱਛਾ,
ਆਹ ਜਿਹੜੀ ਦੇਖੋਗੇ ਆਹ ਵੀ ਰੇਂਜ ਅਲੱਗ-ਅਲੱਗ ਆ। ਇਹ 'ਚ ਵੀ ਮਰੱਕਨ ਸਟਾਈਲ ਦੇ ਵਿੱਚ ਆ ਜਾਊਗੀ, ਪਲੇਨ ਸੋਲਿਡ ਕਲਰ ਦੇ ਵਿੱਚ ਆ ਜਾਊਗਾ। ਉਹਤੋਂ ਬਾਅਦ ਅੱਗੇ ਦੇਖੋਗੇ
ਇਹ ਮ- ਰੁਕੀ, ਇਹਨੂੰ ਕਹਿੰਦੇ ਆ ਮਰੱਕਣ ਸਟਾਈਲ ਇਹਨੂੰ।
ਇਹ 'ਚ ਵੀ ਅਲੱਗ-ਅਲੱਗ ਕਲਰ ਆਪਸ਼ਨ ਦੇ ਵਿੱਚ ਵੀ ਆ ਨਾਲੇ।
ਮੈਨੂੰ ਵੀ ਕੱਲ ਪਰਸੋਂ ਹੀ ਪਤਾ ਲੱਗਿਆ ਸੀ, ਮੈਂ ਤਾਂ ਜਾਣਕਾਰੀ ਦੇ ਰਿਹਾ। ਮੇਰੇ ਅੱਗੇ ਹੋਰ ਵੀ ਹੋਣਗੇ ਜਿਹਨਾਂ ਨੂੰ ਮਰੱਕਣ ਦਾ ਪਤਾ ਨਹੀਂ ਹੋਣਾ।
ਬਿਲਕੁਲ ਜੀ, ਬਿਲਕੁਲ ਜੀ। ਇਹ 'ਚ ਨਾਲੇ ਹੋਰ ਵੀ ਵੈਰਾਈਟੀ, ਅੱਜ ਕੱਲ੍ਹ ਜਿਹੜੀ ਚੀਜ਼ਾਂ ਚੱਲਦੀਆਂ ਪਈਆਂ ਨਾ, ਡੇ ਬਾਈ ਡੇ ਅਪਡੇਸ਼ਨ ਆ।
ਹੂੰ
ਆਹ ਜਿਹੜੀ ਚੀਜ਼ ਆ ਜਾਂਦੀ ਹੈ ਇਹ ਮਰਕੰਟਾ, ਇਹ ਆਪਣੀ ਆ ਜਾਂਦੀ ਹੈ ਮੋਜ਼ੈਕ ਲੁੱਕ ਦੇ ਵਿੱਚ।
ਹੂੰ
ਇਹ 'ਚ ਵੀ ਤੁਹਾਨੂੰ ਅਲੱਗ-ਅਲੱਗ ਕਲਰ ਆਪਸ਼ਨ, ਜਿਵੇਂ ਆਹ ਵੀ ਲੱਗੀ ਹੋਈ ਆ, ਆਹ ਵੀ ਲੱਗੀ, ਗ੍ਰੇ, ਬਰਾਊਨ, ਜਿਹੜੇ ਮਰਜ਼ੀ ਕਲਰ ਆਪਸ਼ਨ ਦੇ ਵਿੱਚ ਚਾਹੀਦਾ ਉਹ ਮਿਲ ਜਾਊਗਾ।
ਹਾਂ ਯਾਰ, ਸਿਰੇ ਤੇ ਵੀ ਗੱਲ ਇਹੀ ਮੁੱਕਣੀ ਆ, ਮੈਂ ਹੁਣੇ ਮੁਕਾ ਦੇਣਾ ਵੀ ਬਾਹਲਾ ਕੁਛ ਆ ਇਹਨਾਂ ਕੋਲੇ। ਆ ਜਾ ਇਦੂੰ ਗਾਂਹ ਦਿਖਾਉਣਾ, ਆ ਜਾ ਪ੍ਰੀਤ। ਆ ਦੇਖ, ਆ ਦੇਖ, ਹੁਣ ਇਹਦਾ ਕੋਈ ਅੰਤ ਆ? ਆ ਵਾਸ਼ਰੂਮ ਬਣਾ ਕੇ ਦਿਖਾਇਆ ਵਾ, ਇਹਦਾ ਕੋਈ ਅੰਤ ਆ? ਆ ਬਣਾ ਕੇ ਦਿਖਾਇਆ ਵਾ।
ਹਰੇਕ ਨਾਲੇ ਯੂਨੀਕ ਜਿਹੇ ਕੰਬੀਨੇਸ਼ਨ ਕੀਤੇ ਹੋਏ ਆ, ਕੋਈ ਇੱਦਾਂ ਨਹੀਂ ਹੈਗਾ ਨਾਰਮਲ ਕੰਬੀਨੇਸ਼ਨ ਕੀਤੇ ਆ।
ਹਾਂ, ਇਹਦੇ ਬਾਰੇ ਵੀ ਇਹਦੇ ਬਾਰੇ ਵੀ ਪੁੱਛਣਾ ਪੈਣਾ।
ਇਹ ਜਿਹੜਾ ਹੁਣੇ ਆਪਾਂ ਦੇਖ ਰਹੇ ਸੀ ਮਰੱਕਨ ਦੇ ਵਿੱਚ ਤੇ ਜਿਓਮੈਟਰੀਕਲ ਪੈਟਰਨ ਦੇ ਵਿੱਚ, ਉਹ 'ਚ ਅਲੱਗ-ਅਲੱਗ ਡਿਜ਼ਾਈਨ ਆ ਜਾਣਗੇ।
ਹੂੰ ਹੂੰ
ਜਿਵੇਂ ਆਹ ਜਿਓਮੈਟਰੀਕਲ ਡਿਜ਼ਾਈਨ 'ਚ ਆ ਜਾਂਦਾ, ਜਿਵੇਂ ਇਹ ਨਹੀਂ ਹੈਗਾ ਕਿ ਕਲਾਸੀਕਲ ਲੁੱਕ 'ਚ ਹੀ ਆਪਾਂ ਮਰੱਕਨ ਲੁੱਕ ਦੇ ਸਕਦੇ ਹਾਂ, ਮਾਡਰਨ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ ਚੀਜ਼ਾਂ ਨੂੰ ਇਹਨਾਂ ਨੂੰ।
ਹੂੰ ਚੱਲ ਹੁਣ ਹੋਰ ਛੱਤ ਤੇ ਵੀ ਲੈ ਕੇ ਚੱਲ, ਆ ਜਾ। ਆ ਆ ਸਾਈਜ਼ ਇਤੋਂ ਵੀ ਬਾਹਲੀ ਮੋਟੀ ਆ, ਆ ਬਾਹਲਾ ਮੋਟਾ ਨਹੀਂ ਸਮਾਨ।
ਇਹ ਜਿਹਨੇ ਘਰ ਦੀ ਐਂਟਰੀ ਤੇ ਲਾਉਣੀ ਆ, ਉਹਨੇ ਗੱਡੀਆਂ ਵੀ ਖੜਾਉਣੀਆਂ ਹੈਵੀ, ਜਿਹੜਾ ਆਪਣੇ ਪਿੰਡਾਂ 'ਚ ਟਰੈਕਟਰ ਵੀ ਚੜ੍ਹਨੇ ਆ ਤੇ ਟਰਾਲੀਆਂ ਵੀ ਚੜ੍ਹਨੀਆਂ, ਨਾਲ ਟਰੱਕ ਵੀ ਚੜ੍ਹਨਾ ਵਾ, ਤਾਂ ਮੋਟੀ ਜਿਹੜੀ ਥਿਕਨੈਸ ਹੈ ਇਹਦੀ ਦੇਖੋਗੇ ਤਾਂ ਵੀਹ ਐਮ ਐਮ ਆ।
ਹੂੰ ਟਰੱਕ ਵੀ ਚੜਨਾ ਯਾਰ ਇਹ ਤੇ ਤਾਂ। ਹੂੰ ਹੂੰ
ਪੱਥਰ ਵੀ ਆਉਂਦਾ ਜਿਹੜਾ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੱਕ ਹੱਦ ਮੁੱਕ ਜਾਂਦਾ, ਇਹ ਵੀਹ ਐਮ ਐਮ ਤੱਕ ਆ ਜੀ, ਮੋਟੀ ਟਾਇਲ ਆ ਪੂਰੀ ਇਹ।
ਹੂੰ ਇਹਦੀ ਮਜ਼ਬੂਤੀ ਸਿਰ ਹੈ। ਤੇ ਆ ਆ ਆ ਟਾਇਲ ਦਾ ਸਾਈਜ਼ ਬਾਹਲਾ ਵੱਡਾ ਨਹੀਂ?
ਬਿਲਕੁਲ ਜੀ, ਇਹ ਅੱਜ ਕੱਲ੍ਹ ਚੱਲਦੇ ਹੀ ਵੱਡੇ ਸਾਈਜ਼ ਨੇ ਜੀ, ਜਿਹੜੇ ਫਲੋਰ ਵਾਸਤੇ ਆ ਨਾ, ਇਟਾਲੀਅਨ ਲੁੱਕ ਲੈਣ ਵਾਸਤੇ ਜੁਆਇੰਟ ਟੂ ਜੁਆਇੰਟ ਟਾਈਲਾਂ ਲੱਗਦੀਆਂ ਨੇ।
ਹੂੰ ਅੱਛਾ।
ਚਾਰ ਬਾਈ ਛੇ ਦਾ ਸਾਈਜ਼ ਆ ਇਹ, ਜ਼ਿਆਦਾਤਰ ਲੱਗਦਾ ਇਹੀ ਹੈ। ਇਹ 'ਚ ਵੀ ਵੈਰਾਈਟੀ ਦੇਖੋਗੇ ਤੁਸੀਂ, ਬਥੇਰੀ ਵੈਰਾਈਟੀ ਪਈ ਆ, ਮੈਟ ਚਾਹੇ ਗਲੋਸੀ, ਹਰੇਕ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਮਿਲ ਜੂਗੀ।
ਹੂੰ
ਅੱਗੇ ਅੱਗੇ ਕਰਕੇ ਦੇਖੀ ਜਾਓਗੇ ਇਹਨੂੰ, ਚਾਹੇ ਬਾਥਰੂਮਾਂ ਚ ਲਾ ਲਓ।
ਬੰਦਾ ਰਾਜਦਾ ਨਹੀਂ ਥੱਕ ਜੂ।
ਬਿਲਕੁਲ ਜੀ ਬਿਲਕੁਲ, ਵੈਰਾਈਟੀ ਦੇਖਦੇ ਦੇਖਦੇ ਹੀ ਥੱਕ ਜਾਣਾ ਜੀ।
ਹੈਂ, ਬੰਦਾ ਥੱਕ ਜੂ, ਇਹ ਗੱਲ ਹੈਗੀ ਆ।
ਇਹ 'ਚ ਤੁਸੀਂ ਦੇਖੋਗੇ ਇੱਕ ਚੀਜ਼ ਹੋਰ ਤੁਹਾਨੂੰ ਖਾਸ ਗੱਲ ਲੱਗੂਗੀ ਹੈ ਭਾਜੀ, ਇਹ 'ਚ ਦੇਖੋਗੇ ਤੁਸੀਂ ਜੁਆਇੰਟ ਨਹੀਂ ਪਤਾ ਲੱਗਦੇ ਜੀ। ਘਰ ਜਿਵੇਂ ਲੱਗੂਗਾ ਕਿ ਸਿੰਗਲ ਹੀ ਸਲੈਬ ਲਾਈ ਹੋਈ ਹੈ ਸਾਰੇ ਘਰ 'ਚ।
ਹਾਂ, ਇੱਕੋ ਹੀ ਲਾਇਆ ਬੈ।
ਬਿਲਕੁਲ ਜੀ, ਅੱਗੇ ਦੀ ਅੱਗੇ ਇਹਦੇ ਰੇਸ਼ੇ ਮਿਲੀ ਜਾਣਗੇ,
ਹੂੰ, ਇਹਨੂੰ ਬੇਸ਼ੱਕ ਪਾਕਿਸਤਾਨ ਤਾਂ ਹੀ ਲੈ ਜਾਓ ਲਾਉਂਦੇ ਲਾਉਂਦੇ, ਹੈਂ, ਇੰਨਾ ਸਟਾਕ ਮਿਲ ਜੂਗਾ।
ਲਾਉਂਦੇ ਲਾਉਂਦੇ ਜਿੱਥੇ ਮਰਜ਼ੀ ਨੂੰ ਲੈ ਜਾਓ ਜੀ, ਇਹਦੇ ਜੁਆਇੰਟ ਨਹੀਂ ਪਤਾ ਲੱਗਣਾ। ਬਿਲਕੁਲ ਬਿਲਕੁਲ ਜੀ, ਸਟਾਕ ਤਾਂ ਪੂਰਾ ਭਰਿਆ ਪਿਆ ਜੀ।
ਹੂੰ, ਲੈ ਆ ਚੱਕ।
ਇਹ ਹਲੇ ਇਕੱਲੀ ਮੈਟ ਆ, ਆ ਗਲੋਸੀ ਲੱਗੀ ਹੋਈ ਆ, ਆ ਵੀ ਗਲੋਸੀ ਦੇ ਵਿੱਚ ਹੀ ਆ। ਇਹ 'ਚ ਤੁਸੀਂ ਹੋਰ ਅਪਡੇਸ਼ਨ ਦੇਖੋਗੇ, ਅਪਡੇਸ਼ਨ ਟੂ ਅਪਡੇਸ਼ਨ ਆ ਜੀ।
ਹਾਂ,
ਇਹ ਪੰਦਰਾਂ ਐਮ ਐਮ ਮੋਟੀ ਆ ਜੀ। ਥਿਕਨੈਸ ਵਾਈਜ਼ ਵੀ ਤੁਹਾਨੂੰ ਜੇ ਤੁਹਾਨੂੰ ਕੋਈ ਹੈਗਾ।
ਇਹ ਬਾਹਲੀ ਮੋਟੀ ਆ, ਜਿਵੇਂ ਬਾਹਰ ਵਿਹੜੇ ਦੇ ਵਿੱਚ ਆਪਾਂ ਲਾਉਣੀ ਆ, ਟਰੱਕ ਵੀ ਚੜ ਜੇ ਬੇਸ਼ੱਕ, ਤੇ ਆ ਵੀ ਟੌਰ ਵੀ ਰੱਖਣੀ ਆ, ਟਰੱਕ ਵੀ ਚੜਾਉਣਾ।
ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਉਹਦੇ ਵਿੱਚ ਆਪਣੀ ਮੈਟ ਕਲੈਕਸ਼ਨ ਲੱਗਦੀ ਹੈ ਜ਼ਿਆਦਾਤਰ। ਇਹ ਆਪਣੀ ਘਰ ਦੇ ਐਂਟਰੀ ਦੇ ਵਿੱਚ ਕਈਆਂ ਨੂੰ ਹੁੰਦਾ ਕਿ ਆਪਾਂ ਇਟਾਲੀਅਨ ਲਾਉਣਾ ਵਾ, ਉਹ ਥੋੜ੍ਹਾ ਜਿਹਾ ਮੋਟਾ ਆ ਜਾਂਦਾ, ਇਹ ਪਤਲੀਆਂ ਨੇ, ਤਾਂ ਉਹਦੇ ਵਾਸਤੇ ਆ ਮੋਟੀ ਟਾਇਲ ਆ ਜਾਊਗੀ।
ਆ ਚੱਕੋ, ਆ ਆ ਗਈ ਇੰਨੀ ਮੋਟੀ ਯਾਰ। ਆ ਆਹਾ ਆਹਾ ਆ ਬਾਇਆ ਕਿਵੇਂ? ਓਏ ਬਾਇਆ ਨਹੀਂ ਪ੍ਰੀਤ, ਇਹਦਾ ਉੱਭਰਮਾ ਪੰਛੀ ਉੜਦੇ ਆ ਇਹ ਤਾਂ।
ਬਿਲਕੁਲ ਜੀ, ਇਹ ਕਸਟਮਾਈਜ਼ਡ ਆ। ਇਹ ਭਾਵੇਂ ਤੁਸੀਂ ਆਪਣੀ ਮਰਜ਼ੀ 'ਚ ਕੋਈ ਵੀ ਜਿਹੜਾ ਤੁਹਾਨੂੰ ਨੈੱਟ ਤੋਂ ਵਧੀਆ ਕਨਸੈਪਟ ਲੱਗਦਾ ਤੁਸੀਂ ਭੇਜ ਦਿਓ, ਉਹਦੇ ਨਾਲ ਦੀ ਤੁਹਾਨੂੰ ਟਾਇਲ ਬਣਾ ਕੇ ਦੇ ਦੇਣੀ ਹੈ।
ਹੂੰ, ਅਜੇ ਤੁਸੀਂ ਕਰ ਦਿਓਗੇ?
ਬਿਲਕੁਲ ਬਿਲਕੁਲ ਜੀ, ਤਿਆਰ ਕਰਕੇ ਦੇਵਾਂਗੇ। ਘਰ ਦੀ ਜਿਵੇਂ ਆਪਣੀ ਤੁਸੀਂ ਡਰਾਇੰਗ ਰੂਮ ਤੇ ਕੋਈ ਵਾਲ ਤੇ ਤੁਸੀਂ ਹਾਈਲਾਈਟਰ ਲਾਉਣਾ ਵਾ, ਤਾਂ ਆਪਣੀ ਮਰਜ਼ੀ ਨਾਲ ਕਸਟਮਾਈਜ਼ ਕਰਵਾ ਕੇ ਬਣਾ ਸਕਦੇ ਹੋ।
ਵਾਕਈ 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 ਵਾਕਈ। ਉਹ ਭਰਾਵਾ ਕਿੱਥੇ ਬਾਲ ਲੈ ਲਿਆ ਕੇ, ਤਾਂ ਪਹਿਲਾਂ ਹੀ ਥੱਕੇ ਪਏ ਸੀ ਅਸੀਂ ਤਾਂ।
ਇਹ ਆਪਣਾ ਹੋਰ ਵੈਰਾਈਟੀ ਵਾਈਜ਼ ਅਪਡੇਸ਼ਨ ਕਰੀ ਜਾਂਦੇ ਆ ਭਾਜੀ। ਇਹ 'ਚ ਗ੍ਰੇਨਾਈਟ ਦੀ ਵੈਰਾਈਟੀ ਆ ਜੂਗੀ। ਆ ਜਿਹੜੀਆਂ ਦੇਖੋਗੇ ਕਿਚਨ ਦੀਆਂ ਸਲੈਬਾਂ ਵਾਈਜ਼ ਜਿਵੇਂ ਲੱਗਦੀਆਂ ਨੇ।
ਅੱਛਾ, ਹੂੰ, ਅੱਛਾ, ਆਹਾ,
ਹਾਂਜੀ ਹਾਂਜੀ ਹਾਂਜੀ, ਇਹ ਕਿਚਨ ਦੇ ਵਿੱਚ ਜਿਹੜੀ ਸਲੈਬਾਂ ਲੱਗਦੀਆਂ ਫੁੱਲ ਬੋਡੀ ਮਟੀਰੀਅਲ ਦੇ ਵਿੱਚ, ਇਹਦੇ ਵਿੱਚ ਕਲਰ ਆਪਸ਼ਨ ਮਿਲ ਜੂਗੀ ਤੁਹਾਨੂੰ, ਤਕਰੀਬਨ ਪੈਂਤੀ ਤੋਂ ਚਾਲੀ ਕਲਰ ਮਿਲ ਜਾਣਗੇ ਅਲੱਗ-ਅਲੱਗ।
ਇਹ ਤਾਂ ਬਾਲੇ ਬੰਦੇ ਪੌੜੀਆਂ ਦੇ ਵੀ ਠੋਕ ਦਿੰਦੇ ਆ।
ਬਿਲਕੁਲ ਜੀ, ਆ ਮੈਟ ਕਲੈਕਸ਼ਨ ਰੱਖੀ ਉਹਦੇ ਵਾਸਤੇ ਆ, ਤੁਸੀਂ ਪੌੜੀਆਂ 'ਚ ਵੀ ਲਾ ਸਕਦੇ ਹੋ, ਐਂਟੀ ਸਕਿਡ ਦਾ ਕੰਮ ਕਰਦੀਆਂ ਨੇ, ਨਾਲੇ ਇਟਾਲੀਅਨ ਲੁੱਕ ਦੇ ਦਿੰਦੀਆਂ।
ਹੂੰ
ਇਹਨਾਂ 'ਚ ਫਿਲਿੰਗ ਫੁਲਿੰਗ ਵਾਲਾ ਕੋਈ ਕੰਮ ਨਹੀਂ ਹੈਗਾ।
ਹੂੰ,
ਜਿਵੇਂ ਇਟਾਲੀਅਨ 'ਚ ਫਿਲਿੰਗ ਆ ਜਾਂਦੀ ਹੈ, ਇਹਨਾਂ 'ਚ ਫਿਲਿੰਗ ਕੁਛ ਨਹੀਂ ਆਉਣੀ ਜੀ।
ਲੈ ਕਰ ਗੱਲ, ਸਲੇਟੀ ਆ, ਦੰਦੀਆਂ ਵੱਢਣ ਨੂੰ ਜੀ ਕਰਦਾ ਦੇਖ ਕੇ, ਹਨਾ?
ਬਿਲਕੁਲ ਜੀ, ਨਾਲੇ ਲਾਈਫ ਟਾਈਮ ਮਟੀਰੀਅਲ ਨੇ ਇਹ।
ਹੂੰ, ਇਹ ਲੈ ਆ ਲੱਗਿਆ ਪਿਆ, ਲੋੜੇ ਲਿਆਂਦੇ ਪਏ। ਇੱਧਰ ਨੂੰ ਕੀ ਪਿਆ ਭਲਾ? ਇੱਧਰ ਨੂੰ
ਇੱਧਰ ਨੂੰ ਵੀ ਗ੍ਰੇਨਾਈਟ ਆ। ਇੱਕ ਚੀਜ਼ ਹੋਰ ਤੁਹਾਨੂੰ ਦਿਖਾਦਾ ਭਾਜੀ, ਜਿਹੜੀ ਨਵੀਂ ਅਪਡੇਸ਼ਨ ਆ,
ਲਿਆ ਲਿਆ, ਵਿਖਾ ਦੇ ਵਿਖਾ ਦੇ ਵਿਖਾ ਦੇ, ਰੂਹ ਪੂਰੀ ਕਰ ਆਪਦੀ, ਰੂਹ ਪੂਰੀ ਕਰ। ਮੈਂ ਤਾਂ ਨਾ ਫਿਰ ਤੂੰ ਆਹ ਹੀ ਦਿਖਾਉਣਾ ਸੀ।
ਜਿਹੜੀ ਆਹ ਚੀਜ਼ਾਂ ਨੇ। ਬਿਲਕੁਲ ਜੀ, ਆ ਸਾਰੀਆਂ ਮਾਰਬਲ ਸਟਾਈਲ ਦੇ ਵਿੱਚ ਆ ਜਾਂਦੀਆਂ, ਪੌੜੀਆਂ ਵਾਸਤੇ ਸਪੈਸ਼ਲ ਨੇ ਜੀ ਇਹ।
ਹਾਂ,
ਇਹ ਜਿਹੜੇ ਫੀਲ ਵੀ ਦੇਖੋਗੇ ਤੁਸੀਂ, ਇਹ ਕ੍ਰਿਸਟਲ ਇਫੈਕਟ ਹੈ ਇਹਦੇ ਵਿੱਚ, ਆ ਕੇ ਦੇਖਣਾ ਪੈਣਾ ਜਿਹੜੀ ਫਿਨਿਸ਼ਿੰਗ ਆ।
ਚਮਕਦਾ ਹੈਂ।
ਬਿਲਕੁਲ ਜੀ ਬਿਲਕੁਲ ਬਿਲਕੁਲ, ਥੋੜੀ ਸ਼ਾਈਨਿੰਗ ਹੈਗੀ, ਗਲਿਟਰ ਇਫੈਕਟ ਹੈ ਇਹਦੇ ਵਿੱਚ।
ਹੂੰ, ਤੇ ਇੱਧਰ ਨੂੰ ਆਹ ਦੇਖ ਪ੍ਰੀਤ, ਕਿੱਡਾ ਵੱਡਾ ਇਹ, ਜੇ ਪਰੇ ਜਾਵੜੇ ਤਾਂ ਉਧਰੋਂ ਮੁੜਨਾ ਸਾਈਕਲ ਤੇ ਪਊ ਆਪਾਂ ਨੂੰ।
ਨਾਲੇ ਕਲਰ ਆਪਸ਼ਨ ਤਿੰਨ ਤਰ੍ਹਾਂ ਦੇ ਮਿਲ ਜਾਂਦੇ ਆ ਇਹਦੇ ਵਿੱਚ। ਇਹ ਅੱਗੇ ਆਪਣਾ ਕਿਚਨ ਦਾ ਪਲਾਂਟ ਵੀ ਇਹਦੇ ਵਿੱਚ ਹੀ ਇੰਸਟਾਲ ਕੀਤਾ ਹੋਇਆ ਵਾ, ਮਸ਼ੀਨਾਂ ਵੀ ਚੱਲਦੀਆਂ, ਤੁਸੀਂ ਦੇਖ ਸਕਦੇ ਹੋ।
ਹੈਂ, ਨਹੀਂ ਰਸੋਈਆਂ ਵੀ ਹੈਗੀਆਂ ਇੱਥੇ?
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਉਹ ਪ੍ਰੀਤ ਰਸੋਈਆਂ ਵੀ ਆ ਇੱਧਰ।
ਰਸੋਈਆਂ ਦੇ ਨਾਲ ਨਾਲ ਭਾਜੀ ਵਾਰਡਰੋਬ ਦਾ ਵੀ ਕੰਮ ਕਰਦੇ ਹਾਂ ਜੀ ਅਸੀਂ। ਐਲ ਈ ਡੀ ਪੈਨਲ ਵਗੈਰਾ ਵੀ ਤੁਸੀਂ ਬਣਾ ਸਕਦੇ ਹੋ।
ਅੱਛਾ, ਆ ਜਾ, ਦਿਖਾ ਦਿਖਾ ਦਿਖਾ।
ਅੱਛਾ, ਆ ਮੱਲਾ ਰਸੋਈਆਂ ਬਣਾਈਆਂ ਤੇਰੀਆਂ ਤਾਂ ਯਾਰ, ਰਸੋਈਆਂ ਕੀ, ਇੱਥੇ ਤਾਂ ਬੰਦਾ ਗਵਾਚਦਾ, ਬਾਹਲਾ ਕੁਝ ਬਣਾਇਆ ਪਿਆ।
ਕਿਚਨ ਦੇ ਵਿੱਚ ਵੀ ਭਾਜੀ ਤੁਹਾਨੂੰ ਲੇਟੈਸਟ ਦੇ ਵਿੱਚ ਦੇਖੀ ਜਾਓਗੇ, ਐਚ ਡੀ ਐਮ ਆਰ ਦੇ ਵਿੱਚ ਕੰਮ ਕੀਤਾ ਹੋਇਆ ਸਾਰਾ ਇਹ।
ਅੱਛਾ।
ਅਕ੍ਰੈਲਿਕ ਕਹਿੰਦੇ ਹੋ, ਅਕ੍ਰੈਲਿਕ ਲੱਗ ਜੂ, ਮਾਈਕਾ, ਜਿੱਦਾਂ ਦੀ ਕਲਾਇੰਟ ਦੀ ਰਿਕੁਆਇਰਮੈਂਟ ਆ। ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਪੀਯੂ ਪੇਂਟ ਦੇ ਵਿੱਚ ਕੀਤੀ ਹੋਈ ਆ। ਇਹਦੀ ਫਿਨਿਸ਼ਿੰਗ ਦੇਖੋਗੇ ਤਾਂ ਪੂਰੀ ਪ੍ਰੋਪਰਲੀ ਸੈਟਿਨ ਫਿਨਿਸ਼ ਦੇ ਵਿੱਚ ਆ ਜਾਂਦਾ ਆ।
ਅੱਛਾ, ਆ ਆ ਆ ਆ ਚੀਜ਼ ਬਣਨੀ ਆ।
ਬਿਲਕੁਲ ਬਿਲਕੁਲ ਬਿਲਕੁਲ, ਇਦਾਂ ਹੀ ਕਢਾਈ ਹੋ ਕੇ ਮਿਲਣਾ ਜੀ ਪੀਸ।
ਆ ਦੇਖ।
ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਕਹੋਗੇ ਉਹ ਕਸਟਮਾਈਜ਼ ਹੋ ਜਾਊਗਾ, ਜਿੱਦਾਂ ਦੀ ਫਿਨਿਸ਼ਿੰਗ ਕਹੋਗੇ ਉਹ ਮਿਲ ਜੂਗੀ।
ਹੂੰ
ਚਾਹੇ ਤੁਸੀਂ ਐਕ੍ਰੈਲਿਕ 'ਚ ਲੈਣੀ ਆ, ਪੂਰਾ ਪ੍ਰੋਪਰਲੀ ਹਾਰਡ ਬੋਰਡ ਹੈ ਜੀ, ਗ੍ਰੀਨ ਬੋਰਡ ਹੈ ਇਹ।
ਅੱਛਾ,
ਦਸ ਸਾਲ ਦੀ ਇਹਦੀ ਵੀ ਸ਼ੋਰਟੀ ਹੈ ਜੀ।
ਆਪਾਂ ਇਹ ਕਹਿ ਸਕਦੇ ਵੀ ਦੁਨੀਆ ਦਾ ਸੁਪਰ ਕੁਆਲਿਟੀ, ਸੁਪਰ ਰੇਟ ਦੇ ਵਿੱਚ ਤੇ ਸੁਪਰ ਡਿਜ਼ਾਈਨ ਮਿਲ ਸਕਦਾ।
ਡਿਜ਼ਾਈਨ ਮਿਲ ਜਾਂਦਾ ਬਿਲਕੁਲ ਜੀ, ਨਾਲੇ ਉਹਨਾਂ ਦੀ ਆਪਣੀ ਮਰਜ਼ੀ ਨਾਲ ਵੀ ਬਣ ਜਾਂਦਾ ਹੈ ਜੀ।
ਓਏ ਆਹ ਦੇਖੋ ਰਸੋਈ
ਜਿੱਥੋਂ ਮਰਜ਼ੀ ਤੁਸੀਂ ਲੱਭ ਕੇ ਡਿਜ਼ਾਈਨ ਭੇਜ ਸਕਦੇ ਹੋ ਸਾਨੂੰ, ਅਸੀਂ ਤੁਹਾਨੂੰ ਬਣਾ ਕੇ ਸੇਮ ਸੇਮ ਕੰਸੈਪਟ ਬਣਾ ਦਾਂਗੇ ਘਰੇ ਤੁਹਾਡੇ ਲਿਜਾ ਕੇ।
ਇੱਧਰ, ਇੱਧਰ ਕੀ ਆ? ਇੱਧਰ ਪ੍ਰੀਤ, ਉਰੇ ਆ ਓਏ, ਉਰੇ ਆ, ਉਰੇ ਆ ਭੱਜ ਕੇ, ਉਰੇ ਆ ਭੱਜ ਕੇ, ਉਰੇ ਆ ਭੱਜ ਕੇ। ਲੈ, ਬਣਿਆ ਤਣਿਆ ਸਾਰਾ ਕੁਝ ਘਰੇ ਲੱਗ ਜਾਣਾ, ਐ ਐ ਲੱਗ ਜੂਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਰੀ ਹਰੇਕ ਚੀਜ਼, ਜਿੱਦਾਂ ਦੀ ਵੀ ਪੈਂਟਰੀ ਯੂਨਿਟ ਚਾਹੀਦੀ ਆ, ਇੱਦਾਂ ਦੇ ਓਵਨ ਦੀ ਸ਼ੇਪ ਦੇ ਵਿੱਚ ਚੀਜ਼ਾਂ ਚਾਹੀਦੀਆਂ, ਓਵਨ ਯੂਨਿਟ ਚਾਹੀਦਾ।
ਕੀ ਚਾਹੀਦਾ, ਕੀ ਚਾਹੀਦਾ ਪ੍ਰੀਤ, ਕੀ ਚਾਹੀਦਾ?
ਇੰਟੀਰੀਅਰ ਦੇ ਵਿੱਚ ਜਿਹੜੇ ਤੁਸੀਂ ਦੇਖ ਰਹੇ ਹੋ ਸਾਰਾ ਸਮਾਨ ਆਪਣੇ ਕੋਲ ਅਵੇਲੇਬਲ ਹੈ ਜੀ।
ਓਏ ਆਹ ਅਲਮਾਰੀਆਂ,
ਟਾਈਲ, ਸੈਂਟਰੀ, ਕਿਚਨ, ਵਾਰਡਰੋਬ, ਇਦਾਂ ਦੇ ਕੁਝ ਵੀ, ਜਿਵੇਂ ਤੁਸੀਂ ਇਹ ਐਕ੍ਰੈਲਿਕ 'ਚ ਬਣੇ, ਆਪਣੇ ਪੀਯੂ 'ਚ ਬਣੇ ਹੋਏ ਆ ਇਹ ਵੀ।
ਹਾਂ
ਇਹ 'ਚ ਤੁਸੀਂ ਐਕ੍ਰੈਲਿਕ ਜਾਂ ਮਾਈਕੇ 'ਚ ਕਿਸੇ 'ਚ ਵੀ ਬਣਵਾ ਸਕਦੇ ਹੋ।
ਕਰ ਗੱਲ ਤੂੰ, ਫੰਕਸ਼ਨ ਦੇਖ ਪਾਏ ਪ੍ਰੀਤ, ਫੰਕਸ਼ਨ ਦੇਖ ਪਾਏ ਹੈਂ।
ਆ ਵੀ ਕਿਚਨ ਦੇਖ ਸਕਦੇ ਹੋ, ਇਹ ਵੀ ਗ੍ਰੀਨ ਐਂਡ ਜਿਹੜਾ ਲੱਗਿਆ ਹੋਇਆ ਬਲੈਕ ਦੇ ਵਿੱਚ ਕੰਸੈਪਟ ਯੂਜ਼ ਕੀਤਾ ਹੋਇਆ।
ਇੱਧਰ ਲੁੱਕ ਦੇਖ, ਲੁੱਕ ਦੇਖ ਬਣਾਈ। ਆਹ ਕਿਵੇਂ ਖੁੱਲੂਗਾ?
ਇਹ ਸਿੱਧਾ ਹੀ ਇੱਧਰੋਂ ਹੀ ਖੁੱਲ ਜਾਣਾ ਜੀ, ਉੱਪਰ ਨੂੰ ਜਾਊਗਾ ਜੀ ਇਹ।
ਓਏ ਹੋ ਹੋ, ਆਹ ਦੇਖ ਓਏ, ਖੁੱਲਦਾ ਦੇਖ ਕਿਵੇਂ ਆ ਇਹ। ਪਲੇਟਾਂ ਪਲੂਟਾਂ ਐ ਧਰ ਕੇ ਐ ਚਿਣ ਕੇ।
ਹਾਂਜੀ ਹਾਂਜੀ, ਨੀਚੇ ਜਿਹੜਾ ਆਪਣਾ ਪਾਣੀ ਡਿੱਗੀ ਜਾਊਗਾ ਉਹਨੂੰ ਤੁਸੀਂ ਬਾਹਰ ਕੱਢ ਸਕਦੇ ਹੋ। ਇਹ ਸਿੰਕ ਦੇ ਉੱਪਰ ਲੱਗ ਜਾਂਦਾ ਹੈ, ਜੀ ਟੀ ਪੀ ਟੀ ਇਹਨੂੰ ਕਹਿ ਦਿੰਦੇ ਆ ਜੀ।
ਅੱਛਾ, ਇੱਥੋਂ ਐ ਧੋਣਾ, ਐ ਇੱਥੇ ਇੱਕ ਇੱਥੇ ਐ ਚਿਣੀ ਜਾਣਾ, ਇਹਦੇ ਚੋਂ ਜਿਹੜਾ ਪਾਣੀ ਡਿੱਗੂਗਾ ਫਿਰ ਇੱਥੇ ਡਿੱਗੀ ਜਾਊਗਾ, ਤੇ ਪਾਣੀ ਨਾਲ ਆਹ ਖਰਾਬ ਨਹੀਂ ਹੁੰਦੀ।
ਧੋਣਾ ਉੱਪਰ ਰੱਖ ਦੇਣਾ ਜੀ ਇਹਨੂੰ ਖੋਲ ਕੇ ਇਦਾਂ ਹੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਨਾ ਨਾ ਜੀ, ਇਹ ਤਾਂ ਉੱਪਰ ਨੂੰ ਚੱਲ ਜਾਣੀ ਹੈ ਵੈਸੇ ਵੀ, ਖਰਾਬ ਹੋਣ ਵਾਲਾ ਕੋਈ ਕੰਮ ਹੀ ਹੈ ਨਹੀਂਗਾ ਜੀ, ਕਿਉਂਕਿ ਆਪਣੀ ਮਸ਼ੀਨਰੀ ਆ, ਮਸ਼ੀਨਰੀ ਵਾਈਜ਼ ਨਾ ਕੰਪਰੈਸਿੰਗ ਜਿਹੜੀ ਮਸ਼ੀਨਰੀ ਆ ਡੇਢ ਸੌ ਕਿਲੋ ਦੀ ਕੰਪਰੈਸਿੰਗ ਦਿੰਦੇ ਆ।
ਹੂੰ ਹੂੰ ਅੱਛਾ,
ਸੌਰੀ,
ਇਹਦਾ ਗੱਲਾਂ ਬਣਾਈਆਂ ਪਈਆਂ ਯਾਰ, ਗੱਲਾਂ ਹੁੰਦੀਆਂ ਲੈ। ਹੂੰ ਬਾਹਲਾ ਸਿਰਾ ਕੰਮ ਕੀਤਾ ਯਾਰ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸੱਜਣੋ ਵੀ ਜੇ ਤੁਸੀਂ ਲੁਧਿਆਣੇ ਆ ਗਏ, ਸਿਰਾ ਜੋਤ ਵਾਲਿਆਂ ਦੇ, ਨਾ ਤਾਂ ਤੁਹਾਨੂੰ ਰੇਟ ਵੱਲੋਂ ਇਹ ਬੰਦੇ ਨਾਰਾਜ਼ ਕਰਕੇ ਮੋੜਨ।
ਰੇਟ ਵੱਲੋਂ ਤਾਂ ਇਦਾਂ ਵਾ, ਕਿਚਨ ਦੀ ਜਿਹੜੀ ਚੀਜ਼ਾਂ ਨੇ ਲੱਖ ਰੁਪਏ ਦੇ ਰੇਂਜ ਤੋਂ ਵੀ ਸਟਾਰਟ ਕਰ ਦਿੰਦੇ ਆ ਜੀ।
ਹੂੰ
ਬਾਕੀ ਕਲਾਇੰਟ ਦੇ ਅਕੋਰਡਿੰਗ ਆ, ਉਹਨਾਂ ਦੇ ਸਾਈਜ਼ ਦੇ ਅਕੋਰਡਿੰਗ ਆ, ਉਹਨਾਂ ਦੀ ਮਟੀਰੀਅਲ ਦੀ ਯੂਜ਼ਿੰਗ ਦੇ ਅਕੋਰਡਿੰਗ ਆ, ਕਿਚਨ ਜਿੱਥੇ ਮਰਜ਼ੀ ਤੱਕ ਲੈ ਕੇ ਜਾ ਸਕਦੇ ਹੋ।
ਤੇ ਨਾ ਤੁਹਾਨੂੰ ਇਹ ਬੰਦੇ ਕੁਆਲਿਟੀ ਵੱਲੋਂ ਤੁਹਾਡੀ ਪਿੱਠ ਲੱਗਣ ਦੇਣ।
ਠੀਕ ਹੈ ਕਿ ਨਹੀਂ? ਨਾ ਟਾਈਲਾਂ 'ਚ, ਨਾ ਇਹ ਬੰਦੇ ਤੁਹਾਡੀ ਪਿੱਠ ਲੱਗਣ ਦੇਣ ਕੋਈ ਆ ਰਸੋਈਆਂ 'ਚ, ਕਿਉਂਕਿ ਕੰਪਨੀ ਬਹੁਤ ਪੁਰਾਣੀ ਆ, ਬੰਦੇ ਹੀ ਬਹੁਤ ਘੈਂਟ ਆ, ਰਿਸਰਚ ਕਰਦੇ ਆ ਪਹਿਲਾਂ, ਫਿਰ ਕੰਮ ਕਰਦੇ ਆ। ਨੰਬਰ ਨੋਟ ਕਰ ਲਓ ਸੱਜਣੋ, ਆਉਣਾ ਪਤਾ ਕਿੱਥੇ ਪੈਣਾ? ਲੁਧਿਆਣੇ ਪੱਖੋਵਾਲ ਰੋਡ ਤੇ।
ਬਿਲਕੁਲ ਜੀ, ਲੁਧਿਆਣੇ ਪੱਖੋਵਾਲ ਰੋਡ ਤੇ ਓਮੈਕਸ ਫਲੈਟ ਤੋਂ ਦੋ ਸੌ ਮੀਟਰ ਪਹਿਲਾਂ ਜੇ ਤੁਸੀਂ ਫੁੱਲਾਂਵਾਲ ਚੌਂਕ ਤੋਂ ਆ ਰਹੇ ਹੋ। ਜੇ ਜੋਧਾਂ ਵੱਲੋਂ ਆ ਰਹੇ ਹੋ ਤਾਂ ਅੱਠ ਦਸ ਕਿਲੋਮੀਟਰ ਅੱਗੇ ਆ ਕੇ ਸੱਜੇ ਖੱਬੇ ਦੋਨੇ ਹੱਥ ਦੇਖੋਗੇ, ਦੋਨੇ ਹੀ ਪਾਸੇ ਹੀ ਤੁਹਾਨੂੰ ਸੈਰਾਜੋਤ ਦੇ ਬੋਰਡ ਵੱਡੇ ਵੱਡੇ ਲੱਗੇ ਦੇਖਣੇ।
ਯਾਰ ਤੁਸੀਂ ਇਹਦੀਆਂ ਸਾਰੀਆਂ ਗੱਲਾਂ ਭੁੱਲ ਜਾਓ, ਤੁਸੀਂ ਲਿਖੋ ਸੈਰਾਜੋਤ ਲੁਧਿਆਣਾ,
ਬਿਲਕੁਲ ਜੀ, ਸਿੱਧਾ ਇੱਧਰ ਹੀ ਆ ਜਾਣਾ ਜੀ।
ਸਿੱਧਾ ਇੱਥੇ ਆ ਜਾਓ ਬਸ।